ਕਹਿੰਦੇ ਹਰਸਿਮਰਤ ਨੇ ਰੈਲੀ ਕੀਤੀ ਹੈ ਪੰਜਾਬ ਬਚਾਓ, ਮੈਂ ਕਹਿੰਦਾ ਰੈਲੀ ਹੈ ਬਾਦਲ ਬਚਾਓ। ਕਿਸੇ ਬੱਚੇ ਨੂੰ ਕਹਿੰਦੇ ਫੇਲ ਹੀ ਨਹੀਂ ਕਰਨਾ, ਨਲਾਇਕ ਹੋਵੇ ਹੁਸ਼ਿਆਰ ਹੋਵੇ। ਜਦੋਂ ਬੱਚੇ ਨੂੰ ਇਹ ਪਤਾ ਲੱਗ ਗਿਆ ਕਿ ਸਾਨੂੰ ਫੇਲ ਹੀ ਨਹੀਂ ਕਰਨਾ ਤਾਂ ਉਹ ਪੜੂਗਾ ਕਿਵੇਂ? ਇਹ ਸਾਨੂੰ ਗੂੰਗੇ ਬੋਲੇ ਕਰਿਆ ਜਾ ਰਿਹਾ, ਸਾਨੂੰ ਇੱਥੋਂ ਮਾਰ ਰਹੀ ਹੈ ਸਰਕਾਰ।
ਨਸ਼ੇ ਦਾ ਤਾਂ ਹੁਣ ਇਹਨਾਂ ਨੂੰ ਲੀਡਰਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ। ਕਹਿੰਦੇ ਤਾਂ ਅਸੀਂ ਗੱਲ ਕਰ, ਉਹ ਹਫਤਾ ਗੁਆਚਿਆ ਹੋਇਆ ਜੀ, ਹਜੇ ਹਫਤਾ ਤੇ ਆਇਆ ਨਹੀਂ ਉਹ ਜਿਹੜੇ 'ਚ ਉਹਨਾਂ ਨੇ ਲੋਟ ਕਰਨਾ ਸੀ। ਅਕਾਲੀ ਵੀ ਇਹੀ ਕਹਿੰਦੇ ਹੁੰਦੇ ਆ ਵੀ ਕੰਮ ਹੋਇਆ, ਕਾਂਗਰਸ ਵਾਲੇ ਵੀ ਕਹਿੰਦੇ ਆ ਕੰਮ ਹੋਇਆ। ਜੇ ਕੰਮ ਕਰੇ ਹੁੰਦੇ ਤਾਂ ਉਹ ਹਰਦੇ ਕਿਉਂ? ਆਹ ਸਾਰੇ ਆ ਰੁਜ਼ਗਾਰ ਵਾਲੇ ਆ ਜੀ, ਦੇਖੋ ਆ ਜਿੰਨੇ ਮੁੰਡੇ ਬੈਠੇ ਆ ਸਾਰੇ ਰੁਜ਼ਗਾਰ ਵਾਲੇ ਹੀ ਆ, ਦੇਖ ਲਓ।
ਸਾਡੇ ਕੋਲ ਤਾਂ ਆਹ ਰੁਜ਼ਗਾਰ ਹੈ ਜੀ ਸਾਡਾ।
ਬਾਈ ਕੀ ਮਾਹੌਲ ਹੈ ਵੋਟਾਂ ਦਾ ਜੀ?
ਠੀਕ ਹੈ।
ਬਾਈ ਕੀ ਲੱਗਦਾ ਮਾਹੌਲ?
ਵੋਟਾਂ ਦਾ ਤਾਂ ਜੀ ਸਾਡੇ ਤਾਂ ਕੋਈ ਹਜੇ ਨਹੀਂ ਗੱਲਬਾਤ ਜੀ ਦੀਦੀ ਕੋਈ
ਅੱਛਾ, ਕੀ ਲੱਗਦਾ ਕਿ ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ, ਅਕਾਲੀ ਦਲ ਹੈ, ਕਾਂਗਰਸ ਹੈ, lakhasidhana ਵੀ ਆਜ਼ਾਦ ਖੜਾ, ਹੁਣ ਕੌਣ ਲੈ ਲਿਆ ਸਕਦਾ?
ਕੋਈ ਪਤਾ ਨਹੀਂ ਲੱਗਦਾ ਜੀ ਲੋਕਾਂ ਦਾ।
ਹੂੰ
ਵੀ ਕਿੱਧਰ ਨੂੰ ਝੁਕ ਜਾਣਾ।
ਪਹਿਲਾਂ ਸੀਗਾ ਠੀਕ ਹੈ, ਆਪ ਦਾ ਸੀਗਾ ਪ੍ਰਭਾਵ ਜਾਂ, ਪਰ ਕੁਛ ਜਿਵੇਂ ਲੋਕਾਂ ਨੇ ਬਹੁਮਤ ਦਿੱਤੀ ਸੀ ਉਸ ਟੁੱਟ ਨਹੀਂ ਹੋਇਆ ਜੀ।
ਕੰਮ ਕੁਮ ਹੋਏ ਪਿੰਡਾਂ 'ਚ ਬਾਈ? ਅਕਾਲੀ ਦਲ ਨੂੰ ਕਿਵੇਂ ਦਾ ਦੇਖਦੇ ਹੋ ਬਾਈ?
ਠੀਕ ਹੈ ਜੀ, ਬਸ ਆਪਦੀ ਥਾਂ ਤੇ।
ਜੇ ਉਹ ਪੰਜਾਬ ਜਾਓ ਯਾਤਰਾ ਕਰੀ ਜਾਂਦੇ ਨੇ।
ਉਹ ਤਾਂ ਕਰਨੀ ਹੈ ਜੀ, ਫਿਰ ਹੁਣ ਮਰਦਿਆਂ ਨੇ ਤਾਂ ਡ- ਉਹ ਕਹਿੰਦੇ ਹੁੰਦਾ ਡੁੱਬਦੀ ਕਿਸ਼ਤੀ ਦਾ ਜੀ, ਫਿਰ ਕਿਨਾਰਾ ਤਾਂ ਲੈਣਾ ਹੀ ਹੈ ਕਿਸੇ ਲੋਟ।
ਅਕਾਲੀ ਦਲ ਕਹਿੰਦੇ ਸਾਰਿਆਂ ਨੇ ਲੁੱਟੀ ਹੈ।
ਹੂੰ ਹੈ ਨਹੀਂ ਕੋਈ ਪਿੰਡਾਂ 'ਚ ਪ੍ਰਭਾਵ ਪ੍ਰਭੂਵ?
ਸਾਡੇ ਤਾਂ ਜੀ ਕੋਈ ਦੀਦਾ ਨਹੀਂ ਹਜੇ ਤੱਕ।
ਅੱਛਾ, ਤੇ ਆਪ ਆਦਮੀ ਦਾ ਕਿਵੇਂ ਲੱਗਦਾ?
ਹਾਂ,
ਹਜੇ ਤੱਕ ਕਿਸੇ ਦੀ ਕੋਈ ਗੱਲ ਨਹੀਂ ਚੱਲੀ ਜੀ ਇੱਥੇ ਤਾਂ।
ਹਜੇ ਤਾਂ ਜੀ ਕੁਛ ਨਹੀਂ, ਦੇਖੋ ਕੀ ਬਣਦਾ ਗਾਹਾਂ ਮੂਹਰੇ।
ਕੀ ਲੱਗਦਾ ਬਾਈ, ਆਮ ਆਦਮੀ ਪਾਰਟੀ ਲੈ ਜੂ ਸੀਟ?
ਮੁਸ਼ਕਲ ਹੈ ਜੀ,
ਕੰਮ ਕੁਮ ਹੋਏ ਨਹੀਂ?
ਕੁਛ ਨਹੀਂ ਹੋਇਆ ਕੰਮ।
ਸਰਕਾਰ ਤਾਂ ਕਹਿੰਦੀ ਬਹੁਤ ਕੰਮ ਕਰਤੇ ਸੀ ਦੋ ਸਾਲਾਂ 'ਚ, ਜਿਹੜੇ ਸੱਤਰ ਸਾਲਾਂ 'ਚ ਨਹੀਂ ਹੋਏ।
ਸਰਕਾਰ ਤਾਂ ਸਾਰੀਆਂ, ਅਕਾਲੀ ਵੀ ਇਹੀ ਕਹਿੰਦੇ ਹੁੰਦੇ ਆ ਵੀ ਕੰਮ ਹੋਇਆ, ਕਾਂਗਰਸ ਵਾਲੇ ਵੀ ਕਹਿੰਦੇ ਆ ਕੰਮ ਹੋਇਆ। ਜੇ ਕੰਮ ਕਰੇ ਹੁੰਦੇ ਤਾਂ ਉਹ ਹਰਦੇ ਕਿਉਂ? ਇਹ ਆਈਂ ਇਹਨਾਂ ਤੋਂ ਵਿਸ਼ਵਾਸ ਤਾਂ ਲੋਕਾਂ ਦਾ ਸੀਗਾ ਵੀ ਚਲੋ ਕੁਛ ਨਾ ਕੁਛ ਕਰਨਗੇ, ਪਰ ਜਿਹੜੇ ਲੋਟ ਰਿਸਪੌਂਸ ਲੋਕਾਂ ਨੇ ਦਿੱਤਾ ਸੀ, ਪਰ ਲੋਕਾਂ ਨੂੰ ਕੋਈ ਰਿਸਪੌਂਸ ਨਹੀਂ ਸਰਕਾਰ ਬਣੀ।
ਉਹ ਕਹਿੰਦੇ ਨਸ਼ਾ ਨੁਸ਼ਾ ਸਭ ਖਤਮ ਕਰਤਾ ਪਿੰਡਾਂ 'ਚ ਉਸਨੇ।
ਨਸ਼ਾ ਵਾਧੂ ਜੀ।
ਨਸ਼ਾ ਤਾਂ ਜੀ ਮਹਾਰਾਜ ਦੀ ਕਿਰਪਾ ਬਹੁਤ ਹੈ।
ਹੂੰ
ਨਸ਼ਾ ਤਾਂ ਹਰੇਕ ਪਿੰਡ 'ਚ ਮਹੀਨੇ ਬਾਅਦ ਇੱਕ ਬੱਚਾ ਚੜ੍ਹਾਈ ਕਰ ਜਾਂਦਾ। ਨਸ਼ੇ ਦਾ ਤਾਂ ਹੁਣ ਇਹਨਾਂ ਨੂੰ ਲੀਡਰਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ।
ਇਹ ਤਾਂ ਕਹਿੰਦੇ ਸੀ ਹਫ਼ਤੇ 'ਚ ਹੀ ਖਤਮ ਕਰ ਦਾਂਗੇ, ਉਦੋਂ ਕਹਿੰਦੇ ਸੀ ਉਦੋਂ ਨਵੀਂ ਸਰਕਾਰ ਬਣ ਗਈ।
ਉਹ ਕਹਿੰਦੇ ਤਾਂ ਅਸੀਂ ਗੱਲ ਕਰ, ਉਹ ਹਫਤਾ ਗੁਆਚਿਆ ਹੋਇਆ ਜੀ, ਹਜੇ ਹਫਤਾ ਤੇ ਆਇਆ ਨਹੀਂ ਉਹ ਜਿਹੜੇ 'ਚ ਉਹਨਾਂ ਨੇ ਲੋਟ ਕਰਨਾ ਸੀਗਾ।
ਅੱਛਾ,
ਉਹ ਹਫਤਾ ਇਹਨਾਂ ਨੂੰ ਲੱਭਿਆ ਨਹੀਂ, ਉਹ ਭਾਲਦੇ ਫਿਰਦੇ ਆ ਵੀ ਹਫਤਾ ਉਹ ਆ ਜੇ ਤਾਂ ਅਸੀਂ ਕਰ ਦਈਏ ਲੋਟ।
ਹੁਣ ਲੋਕ ਲੱਭਦੇ ਨੇ, ਵੋਟਾਂ ਆ ਗਈਆਂ।
ਲੋਕ ਤਾਂ ਹੁਣ ਕਰਨਗੇ ਕੁਛ ਨਾ ਕੁਛ, ਪਰ ਇਹਨਾਂ ਦਾ ਕੋਈ ਨਹੀਂ ਹੈ।
ਹੂੰ ਹੂੰ
ਜਿਹੜੀਆਂ ਗੱਲਾਂ ਭਗਵੰਤ ਮਾਨ ਨੇ ਪਹਿਲਾਂ ਕਰੀਆਂ ਸੀ, ਪਰ ਪੂਰਾ ਖਰਾ ਨਹੀਂ ਉਤਰਿਆ ਉਹਨਾਂ ਤੇ।
ਉਹ ਤਾਂ ਕਹਿੰਦੇ ਅਸੀਂ ਬਹੁਤ ਕੰਮ ਕੀਤੇ ਨੇ।
ਉਹਨਾਂ ਨੇ ਤਾਂ ਜੀ ਫਿਰ ਵੋਟਾਂ ਲੈਣੀਆਂ ਕਹਿਣਾ ਹੀ ਹੈ।
ਹੂੰ
ਉਹ ਤਾਂ ਉਹ ਤਾਂ ਲੋਕ ਦੱਸਣਗੇ ਵੀ ਕੰਮ ਕਰੇ ਆ ਕਿ ਨਹੀਂ ਕਰੇ।
ਸੋ ਤੁਸੀਂ ਇਹ ਪਿੰਡਾਂ ਦੇ ਵਿੱਚ ਆਉਂਦਾ ਐਮਐਲਏ ਤੁਹਾਡੇ ਕਦੇ ਆਏ?
ਨਾ ਜੀ।
ਸਾਡੇ ਤਾਂ ਕਦੇ ਨਹੀਂ ਆਇਆ ਹੋਇਆ ਜੀ ਕੋਈ।
ਦੇਖਿਆ ਨਹੀਂ ਕਦੇ?
ਨਾ ਜੀ,
ਪਹਿਲਾਂ ਤਾਂ ਆਉਂਦੇ ਸੀ,
ਉਹ ਵੋਟਾਂ ਲੈਣ ਵਾਸਤੇ ਆਉਂਦੇ ਸੀਗੇ, ਹੁਣ ਨਹੀਂ ਆਉਂਦੇ।
ਹੁਣ ਵੋਟਾਂ ਆ ਗਈਆਂ ਫਿਰ ਆ ਜਾਣਗੇ।
ਹਾਂ, ਉਦੋਂ ਆਉਣਗੇ ਜਦੋਂ ਜਮਾਂ ਲੋੜ ਪਈ ਲੋ- ਵੋਟਾਂ ਦੀ।
ਮੈਂ ਲੋੜ ਹੀ ਆ ਬਸ ਮਹੀਨੇ ਨੂੰ ਵੋਟਾਂ ਨੇ।
ਨੇੜੇ ਪਰ ਅਜੇ ਅਜੇ ਨੇੜਾ ਨਹੀਂ ਨਾ ਆਇਆ ਵੋਟਾਂ ਦਾ, ਵੋਟਾਂ ਦਾ ਨੇੜਾ ਨਹੀਂ ਆਇਆ।
ਹੂੰ
ਹੋਰ ਦਸ ਦਿਨਾਂ ਨੂੰ ਆ ਜਾਣਗੇ, ਆਉਣਗੇ ਤਾਂ ਸਹੀ, ਪਰ ਲੋਕ ਦੱਸਣਗੇ ਉਦੋਂ ਵੀ ਵੋਟਾਂ ਪੈਣਗੀਆਂ ਉਹਨਾਂ ਨੂੰ ਕਿ ਨਹੀਂ ਪੈਣਗੀਆਂ।
ਕਹਿੰਦੇ ਰੁਜ਼ਗਾਰ ਬਹੁਤ ਦਿੱਤਾ ਸਰਕਾਰ ਨੇ, ਇਸ ਨੇ ਤਾਂ।
ਆਹ ਰੁਜ਼ਗਾਰ ਹੀ ਹੈ ਜੀ
ਰੁਜ਼ਗਾਰ ਕਿਹੜਾ, ਕਿਹਨੂੰ ਰੁਜ਼ਗਾਰ ਦਿੱਤਾ ਜੀ?
ਉਧਰ ਕੈਮਰਾ ਮਾਰ ਲਓ ਜੀ, ਉਹ ਮੁੰਡੇ ਬੈਠੇ ਰੁਜ਼ਗਾਰ ਵਾਲੇ ਸਾਰੇ।
ਆਹ ਸਾਰੇ ਆ ਰੁਜ਼ਗਾਰ ਵਾਲੇ ਆ ਜੀ, ਦੇਖੋ ਆ ਜਿੰਨੇ ਮੁੰਡੇ ਬੈਠੇ ਆ ਸਾਰੇ
ਹੂੰ
ਸਾਡੇ ਕੋਲ ਤਾਂ ਆਹ ਰੁਜ਼ਗਾਰ ਹੈ ਜੀ ਸਾਡੇ ਤੜਕੇ ਤੋਂ ਲਾ ਕੇ।
ਰੁਜ਼ਗਾਰ ਵਾਲੇ ਹੀ ਆ, ਦੇਖ ਲਓ। ਰੁਜ਼ਗਾਰ ਪੱਤਰਕਾਰਾਂ ਨੂੰ ਵੀ ਤਾਂ ਪਤਾ ਤਾਂ ਲੱਗਦਾ ਹੀ ਹੈ ਵੀ ਰੁਜ਼ਗਾਰ ਆ ਹਰੇਕ ਪਿੰਡ 'ਚ। ਦੇਖ ਲਓ ਵੀ ਮੁੰਡੇ ਸਾਰੇ ਬੱਚੇ ਵਿਹਲੇ ਆ।
ਹੂੰ
ਰੁਜ਼ਗਾਰ ਦਿੱਤਾ ਉਹ ਨਸ਼ਿਆਂ ਵਾਲਾ ਦਿੱਤਾ ਬੱਚਿਆਂ ਨੂੰ ਵੀ ਇਹ ਵੱਧ ਤੋਂ ਵੱਧ ਕਰੋ।
ਘਟਿਆ ਨਸ਼ਾ ਪਹਿਲਾਂ ਨਹੀਂ ਸਰਕਾਰਾਂ ਨੂੰ ਕੁਝ?
ਹਾਂਜੀ,
ਪਹਿਲਾਂ ਨਹੀਂ ਸਰਕਾਰ ਨੂੰ ਘਟਿਆ ਕੁਝ?
ਨਹੀਂ ਘਟਿਆ, ਵੱਧ ਗਿਆ ਜੀ।
ਨਾ ਜੀ ਨਾ, ਨਸ਼ਾ ਵਧਿਆ ਜੀ, ਬਹੁਤ ਜ਼ਿਆਦਾ ਵਧਿਆ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਵਧਿਆ ਜੀ, ਹੱਦ ਤੋਂ ਪਰੇ।
ਹੂੰ
ਤੁਸੀਂ ਕਿਸੇ ਪਿੰਡ 'ਚ ਦੇਖ ਲਓ ਜੀ, ਕੁੱਲ ਮਾਂ ਪਿਓ ਆਪਦੇ ਬੱਚਿਆਂ ਨੂੰ ਲੈ ਕੇ ਬਿਲਕਦਾ
ਹੂੰ
ਵੀ ਇੰਨਾ ਨਾ ਨਾ ਇਸ ਨਸ਼ੇ ਦਾ ਕੋਈ ਹੱਲ ਹੈ ਵੀ ਅਜੇ ਅੱਗੇ ਜਿਹੜੇ ਕੋਈ ਦਾਰੂ ਪਿਆਲੇ ਸੀ ਉਹ ਹਟ ਵੀ ਜਾਂਦੇ ਸੀ, ਇਹਦੀ ਤੋੜ ਹੀ ਇਹੋ ਜਿਹੀ ਹੈ, ਜਿਹੜਾ ਬੱਚਾ ਲੱਗ ਗਿਆ ਉਹ ਮਰ ਕੇ ਹੀ ਹਟਦਾ ਜੀ, ਊਂ ਤਾਂ ਕੋਈ ਨਹੀਂ ਹਟਦਾ। ਕੀ ਕਹਿਣਾ, ਕੋਈ ਸਬੱਬੀ ਸੌ ਚੋਂ ਇੱਕ ਅੱਧਾ ਕੋਈ ਹਟ ਜੇ, ਜਿਹਦਾ ਕੋਈ ਆਪਦਾ ਹੀ ਮਨ ਫਿੱਕਾ ਪੈ ਜੇ, ਪਰ ਨਹੀਂ, ਇਹ ਇਹ ਨਸ਼ਾ ਨਹੀਂ ਹਟ ਸਕਦਾ।
ਹੂੰ ਹੂੰ
ਸਰਕਾਰ ਚਾਹੇ ਤਾਂ ਹਟਾ ਵੀ ਸਕਦੀ ਹੈ, ਪਰ ਚਾਹੁੰਦੀ ਨਹੀਂ ਹੈ ਇਹ, ਸਰਕਾਰ ਨਹੀਂ ਚਾਹੁੰਦੀ ਇਹ।
lakhasidhana ਵੀ ਇੱਥੋਂ ਖੜਾ ਹੋਇਆ, ਆ- ਆਉਂਦਾ- ਆਇਆ ਤੁਹਾਡੇ ਪਿੰਡਾਂ 'ਚ?
ਨਾ ਜੀ, ਕਦੇ ਨਹੀਂ ਆਇਆ ਲੀਡਰ, ਕੋਈ ਵੀ ਨਹੀਂ ਆਇਆ, ਕੋਈ ਐਮ ਐਲ ਏ ਨਹੀਂ ਆਇਆ ਹਜੇ ਤੱਕ ਸਾਡੇ ਪਿੰਡ 'ਚ ਤਾਂ ਕਦੇ ਕੋਈ ਆਇਆ ਨਹੀਂ,
ਹੂੰ ਹੂੰ ਉਹ ਕੀ ਲੱਗਦਾ ਤੁਹਾਡੇ ਹਿਸਾਬ ਨਾਲ ਕੌਣ ਜਿੱਤੂਗਾ?
ਹਜੇ ਕੋਈ ਪਤਾ ਨਹੀਂ ਲੱਗਦਾ ਜੀ, ਇਸ ਗੱਲ ਬਾਰੇ ਕਹਿ ਨਹੀਂ ਸਕਦੇ ਜੀ।
ਹੂੰ
ਲੋਕਾਂ ਦੀ ਜਿਹੜੀ ਸਥਿਤੀ ਆ ਉਹ ਤਾਂ ਤਿੰਨਾਂ ਤੋਂ ਹੀ ਤੰਗ ਆ ਲੋਕ ਵੀ ਇਹ ਇਹ ਸਰ ਤਿੰਨੇ ਹੀ ਨਾ ਹੋਣ। ਕਾਂਗਰਸ ਵੇਲੇ ਵੀ ਇਹੀ ਕੁਝ ਸੀ, ਅਕਾਲੀਆਂ ਵੇਲੇ ਵੀ ਇਹੀ ਕੁਝ ਸੀ, ਹੁਣ ਵੀ ਉਹੀ ਕੁਝ ਹੈ।
ਤੇ ਭਾਜਪਾ?
ਉਹ ਪਿੰਡਾਂ 'ਚ ਤਾਂ।
ਭਾਜਪਾ ਤਾਂ ਹੁਣ ਤੁਹਾਨੂੰ ਦਿਸੀ ਜਾਂਦਾ ਜੀ।
ਹੂੰ
ਜੇ ਜੇ ਸਰਕਾਰਾਂ ਕੁਛ ਕਰਦੀਆਂ ਹੋਣ ਜਾਂ ਭਾਜਪਾ ਵਾਲੇ ਕਰਦੇ, ਐਡੇ ਐਡੇ ਧਰਨੇ ਲੱਗੀ ਜਾਂਦੇ, ਉਹ ਕਿਉਂ ਲੱਗਣ? ਜੇ ਕੋਈ ਕੰਮ ਹੀ ਹੁੰਦੇ ਹੋਣ ਤਾਂ ਫਿਰ ਐਡੇ ਐਡੇ ਧਰਨੇ, ਲੋਕਾਂ ਦੇ ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਉਹ ਕਿਉਂ ਮਰਨ?
ਹੂੰ
ਇਹ ਤਾਂ ਹੈਗਾ ਹੀ ਨਾ ਜੀ, ਇਹਨਾਂ ਇੱਥੋਂ ਤਾਂ ਆਪਾਂ ਨੂੰ ਪਤਾ ਲੱਗਦਾ ਹੀ ਹੈ। ਧਰਨਾ ਕਿਸੇ ਦਾ ਜੀਅ ਤਾਂ ਕਰਦਾ ਨਹੀਂ ਘਰ ਛੱਡ ਕੇ ਜਾ ਕੇ ਬਾਰਡਰਾਂ 'ਤੇ ਬੈਠਣ ਨੂੰ ਜਾਂ ਧਰਨਿਆਂ 'ਚ ਬੈਠਣ ਨੂੰ, ਪੁਲਿਸ ਦੀ ਕੁੱਟ ਖਾਣ ਨੂੰ, ਫੌਜ ਦੀ ਕੁੱਟ ਖਾਣ ਨੂੰ ਕਿਹਦਾ ਜੀਅ ਕਰਦਾ ਜੀ?
ਹੂੰ
ਅੱਕੇ ਵੇ ਜਾਂਦੇ ਆ।
ਇਹ ਸਰਕਾਰ ਨੇ ਪ- ਕਿਸਾਨਾਂ ਦਾ ਪੱਖ ਲਿਆ?
ਸਾਨੂੰ ਤਾਂ ਲੱਗਦਾ ਨਹੀਂ ਜੀ ਵੀ ਪੱਖ ਲਿਆ ਹੋਊਗਾ।
ਹੂੰ
ਸਾਨੂੰ ਨਹੀਂ ਲੱਗਦਾ ਜੀ ਵੀ ਇਹਨਾਂ ਨੇ ਪੱਖ ਲਿਆ, ਕੋਈ ਪੱਖ ਨਹੀਂ ਲਿਆ ਹਜੇ ਤੱਕ। ਕੋਈ ਪੱਖ ਲਿਆ ਹੁੰਦਾ ਕੁਛ ਨਾ ਕੁਛ ਤਾਂ ਗੱਲ ਰਾਹ ਪੈਂਦੀ।
ਇਹ ਕਹਿੰਦੇ ਸੀ ਐਮਐਸਪੀ ਅਸੀਂ ਦੋ ਮਿੰਟਾਂ 'ਚ ਦੇ ਦਾਂਗੇ, ਪੰਜ ਮਿੰਟਾਂ 'ਚ ਦੇ ਦਾਂਗੇ।
ਐਂ ਤਾਂ ਜੀ ਫਿਰ ਇਹਨਾਂ ਦੇ ਲਾਰੇ ਹੁੰਦੇ ਆ ਲੀਡਰਾਂ ਦੇ, ਕੇਰਾਂ ਤਾਂ ਕਹਿਣਾ ਹੀ ਹੁੰਦਾ ਵੋਟਾਂ ਲੈਣ ਬਾਰੇ, ਵੋਟਾਂ ਤਾਂ ਲੈਣੀਆਂ ਹੀ ਹੁੰਦੀਆਂ ਉਦੋਂ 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 ਕਹਿੰਦੇ ਆ ਇਹ, ਦੇਣ ਵੇਰੀ ਕੁਛ ਨਹੀਂ ਦਿੰਦੇ।
ਕੌਣ ਜਿੱਤੂਗਾ ਐਤਕੀ?
ਸਥਿਤੀ ਕੋਈ ਨਹੀਂ ਜਾਂਦਾ ਜੀ ਇੱਥੇ। ਹਾਂ, ਕੋਈ ਹੋਰ ਨਹੀਂ ਹੈਗੀ, ਦੋ ਰਾਏ ਨਹੀਂ ਹੈਗੀ ਇਹਨਾਂ ਦੇ ਵਿੱਚ ਵੀ। ਨਸ਼ਿਆਂ ਤੋਂ ਡਰਦੇ ਦੇਖੋ ਹੁਣ ਵੀ ਜਵਾਕਾਂ ਨੂੰ ਜੁਗਾੜ ਲਾ ਕੇ ਲੋਕ ਆਈਲੈਟਸ ਕਰਾ ਕਰਾ ਕੇ ਬਾਹਰ ਨੂੰ ਭੇਜੀ ਜਾਂਦੇ ਆ ਵੀ ਆਪਦੇ ਜਵਾਕ ਬਚਾ ਲਈਏ। ਹੁਣ ਇਹਨੇ ਭੇਜਿਆ ਕੋਈ ਆਮ ਆਮ ਜ਼ਿਮੀਂਦਾਰ ਆ, ਇਹਨੇ ਕੋਈ ਜੁਗਾੜ ਲਾ ਕੇ ਆਪਦੇ ਜਵਾਕਾਂ ਨੂੰ ਬਾਹਰ ਭੇਜਤਾ ਵੀ ਯਾਰ ਇੱਥੇ ਕੁਝ ਨਹੀਂ ਪਿਆ। ਨਾ ਰੁਜ਼ਗਾਰ ਤਾਂ ਤੁਹਾਨੂੰ ਦਿੰਦਾ ਹੀ ਹੈਗਾ।
ਹੂੰ।
ਪਹਿਲਾਂ ਵਾਲੀਆਂ ਸਰਕਾਰਾਂ ਚੰਗੀਆਂ ਕਹਾਤੀਆਂ ਇਹਨਾਂ ਨੇ, ਪਹਿਲਾਂ ਵਾਲੀਆਂ ਸਰਕਾਰਾਂ ਚੰਗੀਆਂ ਸੀਗੀਆਂ।
ਇਹ ਤਾਂ ਕਹਿੰਦੇ ਰੁਜ਼ਗਾਰ ਬਹੁਤ ਵੰਡਦੇ।
ਇਹ ਕਮੇਡੀ ਆ ਜੀ, ਇਹਨੇ ਨਿੰਦਾ ਦੇਖਿਆ ਕਿਸੇ ਨੂੰ? ਨਹੀਂ ਨਿੰਦਾ। ਕਮੇਡੀ ਕਰਦਾ, ਕਮੇਡੀ ਕਰਕੇ ਬਸ ਲੋਕਾਂ ਨੂੰ ਭਲੋ ਲਿਆ। ਬਾਨਵੇਂ ਸੀਟਾਂ ਲੈ ਗਏ ਸੀ ਜਿਵੇਂ, ਉਸ ਹਿਸਾਬ ਨਾਲ ਕੁਛ ਕੀਤਾ ਨਹੀਂ।
ਨਸ਼ਿਆਂ ਦੀ ਤਾਂ ਜੀ ਇਹਨਾਂ ਨੇ ਇਹੋ ਜਿਹੀ ਗੱਲ ਕਰੀ ਆ, ਮੇਰੇ ਖੇਤ ਦੇ ਕੋਲੇ ਪੁਲ ਬਣਿਆ ਰੇਲਵੇ ਦਾ, ਉਹਨਾਂ ਨੇ ਮੈਥੋਂ ਥੋੜ੍ਹਾ ਜਿਹਾ ਵਾਹਣ ਲਿਆ, ਬੈ ਬੈ ਲਿਆ। ਮੈਂ ਉਹਨਾਂ ਨਾਲ ਗੱਲ ਰੱਖੀ ਸੀ ਵੀ ਕੰਧ ਦੇ ਨਾਲ ਨਾਲ ਵੀ ਮੇਰੇ ਖੇਤ ਦੇ ਨਾਲ ਨਾਲ ਮੈਂ ਕੰਧ ਕਢਾਊਂਗਾ। ਕੰਧ ਦੇ ਉੱਤੇ ਮੈਂ ਸਰੀਏ ਛੱਡੇ ਸੀਗੇ ਤਾਰ ਲਾਉਣ ਵਾਸਤੇ, ਅਤੇ ਉਹ ਨਸ਼ਿਆਂ ਵਾਲੇ ਬੱਚੇ ਉਹ ਅੱਠ ਦਸ ਸਰੀਏ ਸੀ ਐਡੇ ਐਡੇ, ਅੱਠ ਦਸ ਸਰੀਏ ਦੇ ਉਹ ਵੀ ਵੱਢ ਕੇ ਲੈ ਗਏ।
ਹੂੰ
ਜਦੋਂ ਨਸ਼ੇ ਦੀ ਤੋੜ ਲੱਗੀ ਹੁੰਦੀ ਹੈ, ਇੱਥੋਂ ਤੱਕ ਚੋਰੀਆਂ ਕਰਨ ਲੱਗ ਗਏ ਬੱਚੇ, ਸਾਡੀਆਂ ਮੋਟਰਾਂ ਦੀਆਂ ਤਾਰਾਂ ਵੱਢ ਵੱਢ ਲਈ ਜਾਂਦੇ ਆ ਨਸ਼ਿਆਂ ਦੀ ਖਾਤਰ।
ਹੂੰ
ਖੇਤ 'ਚ ਕੋਈ ਚੀਜ਼ ਨਹੀਂ, ਕੋਈ ਸੰਦ ਨਹੀਂ ਛੱਡ ਸਕਦੇ, ਉਹ ਵੀ ਨਸ਼ਿਆਂ ਵਾਲੇ ਬੱਚੇ ਆ ਜੇ ਕੋਈ ਲੈ ਜਾਂਦੇ ਆ ਚੱਕ ਕੇ।
ਹੂੰ
ਹੁਣ ਤੁਸੀਂ ਦੇਖੋ ਵੀ ਇਕੱਲਾ ਨਸ਼ਾ ਹੀ ਬੰਦ ਹੋ ਜੇ, ਰੁਜ਼ਗਾਰ ਦੀ ਵੀ ਚਲੋ ਕੋਈ ਨਾ ਕੋਈ ਕੋਈ ਦਿਹਾੜੀ ਕਰ ਲੂ, ਕੋਈ ਕੁਛ ਕਰ ਲੂ, ਨਸ਼ੇ ਤੋਂ ਹੀ ਮੁਕਤ ਹੋ ਜੇ ਪੰਜਾਬ। ਤੁਸੀਂ ਐਂ ਦੇਖੋ ਜੀ, ਜਿਨ੍ਹਾਂ ਦੇ ਜਵਾਕ ਖਰਾਬ ਹੋਈ ਜਾਂਦੇ, ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਉਹ ਤਾਂ ਬਚ ਜਾਣ।
ਹੂੰ
ਜਿਹੜਾ ਕੋਈ ਨਸ਼ੇ ਦੀ ਹਾਲਤ 'ਚ ਹੋ ਗਿਆ ਉਹ ਕੰਮ ਤਾਂ ਕਰਦਾ ਨਹੀਂ, ਉਹ ਤਾਂ ਨਸ਼ੇ ਬੰਨੀ ਧਿਆਨ ਹੋਊਗਾ ਜੀ ਉਹਨਾਂ ਦਾ।
ਵੱਡੇ ਵੱਡੇ ਵਾਅਦੇ ਕੀਤੇ ਜਾਂਦੇ, ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਜੋ ਕਰ ਦਿਆਂਗੇ।
ਉਹ ਇਕੱਲੇ ਵਾਅਦੇ, ਫੋਕੇ ਵਾਅਦੇ ਕਰਦੇ ਆ ਜੀ, ਵੋਟਾਂ ਵੇਲੇ ਹੀ ਕਰਦੇ ਆ ਵਾਅਦੇ।
ਵੋਟਾਂ ਵੇਲੇ ਵਾਅਦੇ ਕਰਦੇ ਆ ਜੀ, ਉਦੋਂ ਬਾਅਦ ਭੁੱਲ ਜਾਂਦੇ।
ਹੂੰ। ਕੀ ਲੱਗਦਾ ਤੁਹਾਨੂੰ ਇਹ ਵੋਟਾਂ ਵੇਲੇ ਸਾਰਾ ਕੁਝ ਯਾਦ ਆਉਂਦਾ ਸੀ ਸਰਕਾਰਾਂ ਦੇ?
ਵੋਟਾਂ ਵੇਲੇ ਸਾਰਾ ਕੁਝ ਯਾਦ ਆਉਂਦਾ ਜੀ, ਉਹ ਇਕੱਠੇ ਆ ਸਾਰੇ।
ਹੂੰ।
ਆਪਣਾ ਦਿੱਲੀ ਧਰਨਾ ਚੱਲੀ ਜਾਂਦਾ ਸੀਗਾ, ਭਗਵੰਤ ਮਾਨ ਸਾਹਿਬ ਉੱਥੇ ਹੋਲੀ ਮਨਾਈ ਜਾਂਦਾ ਸੀ ਉਹਨਾਂ ਨਾਲ, ਭਾਜਪਾ ਦੇ ਬੰਦਿਆਂ ਨਾਲ ਹੀ। ਦੇਖੀ ਹੋਣੀ ਤੁਸੀਂ ਵੀ ਵੀਡੀਓ ਉਹ। ਪਰ ਇਹ ਚੰਗੇ ਸਰਕਾਰਾਂ ਇੱਕੋ ਜਿਹੀਆਂ ਆ ਜੀ। ਦੇਖਿਆ ਸੀ, ਸੋਚਿਆ ਸੀ ਵੀ ਚੰਗੇ ਆਉਣਗੇ ਵੀ ਲੋਕਾਂ ਦਾ ਫਾਇਦਾ ਕਰਨਗੇ।
ਇਹ ਤਾਂ ਕਹਿੰਦੇ ਤੇਰਾਂ ਜ਼ੀਰੋ ਸਾਰੀਆਂ ਅਸੀਂ ਜਿੱਤ ਕੇ ਜਾਵਾਂਗੇ।
ਕਹਿਣ ਨੂੰ ਤਾਂ ਹੁਣ ਜਿੱਤ ਕੇ ਪੈਂਦੇ ਸਾਰੇ।
ਤਾਂ ਜੀ ਹੁਣ ਲੋਕ ਤੇਰਾਂ ਜ਼ੀਰੋ ਕਰਦੇ ਆ ਕਿ ਕੀ ਕਰਦੇ ਆ, ਕਿਤੇ ਜ਼ੀਰੋ ਸਾਨੂੰ ਐ ਲੱਗਦਾ ਵੀ ਇਹਨਾਂ ਨੂੰ ਨਾ ਰਹਿ ਜੇ।
ਕੋਈ ਵੀ ਖਿਡਾਰੀ ਹੈ, ਕੋਈ ਹਾਰਨ ਵਾਸਤੇ ਨਹੀਂ ਜਾਂਦਾ ਹੁੰਦਾ। ਕੋਈ ਕਬੱਡੀ ਵਾਲੇ ਹੈ, ਕੋਈ ਵੀ ਹੈ, ਕੋਈ ਹਾਰ ਕੇ ਨਹੀਂ ਵੀ ਆਪਾਂ ਵੀ ਹਾਰ ਕੇ ਆਵਾਂਗੇ ਉੱਥੋਂ। ਹਰ ਕੀ ਕਹਿੰਦਾ ਵੀ ਜਿੱਤਣ ਵਾਸਤੇ ਚੱਲੇ ਆ ਜੀ। ਪਰ ਉਦੋਂ ਲੋਕ ਦੱਸਦੇ ਨੇ ਵੀ ਹਾਂ ਭਾਈ, ਹੁਣ ਇਹਨਾਂ ਨੂੰ ਵੀ ਲੋਕ ਦੱਸ ਦੇਣਗੇ, ਜਿਹੇ ਜਿਹੇ ਇਹਨਾਂ ਨੇ ਕੰਮ ਕੀਤੇ ਹੋਏ ਤਾਂ ਲੈ ਜਾਣਗੇ, ਤੇ ਨਹੀਂ ਬਾਕੀ ਲੋਕਾਂ ਨੂੰ ਵੀ ਪਤਾ ਤੇ ਇਹਨਾਂ ਨੂੰ ਵੀ ਪਤਾ ਵੀ ਅਸੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਦੋ ਸਾਲਾਂ ਦੇ ਵਿੱਚ। ਕਿਸੇ ਨੂੰ ਭੰਡੇ ਨੇ ਇਹਨਾਂ ਨੇ, ਇਕੱਲੀ ਕਮੇਡੀ ਕੀਤੀ ਹੈ।
ਵੀ ਸਾਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਲੋਕ ਵੀ ਨਕਾਰਨਗੇ।
ਇਹ ਤਾਂ ਕਹਿੰਦੇ ਰੁਜ਼ਗਾਰ ਬਹੁਤ ਦਿੱਤਾ ਸੀ, ਪਿੰਡਾਂ ਦੇ ਵਿੱਚ ਕੰਮ ਬਹੁਤ ਕਰਤੇ, ਵੋਟ ਮੰਗਣ ਦੀ ਲੋੜ ਨਹੀਂ।
ਦੇਖੋ ਜੀ, ਕਹਿ ਕੇ ਆਏ ਸੀ ਵੀ ਮੈਂ ਆਮ ਘਰ ਦਾ ਮੁੰਡਾ ਗਾ, ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਸਿਕਿਉਰਿਟੀ ਦੇਖ ਲਓ ਕਿੰਨੀ ਹੈ। ਲੋਕ ਸਕਿੱਟਾਂ ਬਣਾ ਬਣਾ ਪਾਉਣ ਲੱਗ ਗਏ। ਇੱਕ ਬੰਦੇ ਨੇ ਕਿਹਾ ਜੀ, ਕਹਿੰਦਾ ਮੈਂ ਤਿੰਨ ਸੌ ਤੇਲ ਪਵਾਇਆ, ਕਹਿੰਦਾ ਮੈਂ ਕਿਹਾ ਵੀ ਆਮ ਘਰ ਦਾ ਮੁੱਖ ਮੰਤਰੀ ਜਾ ਰਿਹਾ ਵੀ ਮੈਂ ਗੱਡੀ ਸਟਾਰਟ ਹੀ ਰੱਖ ਲੈਂਦਾ। ਉਹ ਕਹਿੰਦਾ ਯਾਰ ਮੇਰਾ ਤਿੰਨ ਸੌ ਤੇਲ ਹੀ ਮੁੱਕਿਆ ਉੱਥੇ, ਕਹਿੰਦਾ ਇੰਨੀ ਸਿਕਿਉਰਿਟੀ ਲੰਘੀ ਉੱਥੋਂ ਦੀ।
ਹੂੰ
ਕਿੱਡੇ ਕਿੱਡੇ ਕਾਫਲੇ ਤੁਸੀਂ ਵੀ ਵੇਖਦੇ ਹੋ, ਤੇ ਕੋਈ ਆਮ ਘਰ ਵਾਲੀ ਤਾਂ ਲੱਗਦੀ ਨਹੀਂ ਗੱਲ ਆਪਾਂ ਨੂੰ ਤਾਂ ਵੀ ਆਮ ਘਰ ਦਾ ਮੁੰਡਾ ਇੱਕ ਮੁੱਖ ਮੰਤਰੀ ਬਣ ਗਿਆ ਜੀ।
ਹੂੰ
ਪਰ ਜਦੋਂ ਸਾਡੇ ਕੋਲੇ ਪਹਿਲਾਂ ਫੋਨ ਆਇਆ, ਸਾਡਾ ਇਹੀ ਵਿਚਾਰ ਹੁੰਦਾ ਸੀ ਵੀ ਜੇ ਭਗਵੰਤ ਮਾਨ ਦਾ ਚਿਹਰਾ ਤੁਸੀਂ ਦਿੰਦੇ ਹੋ ਮੁੱਖ ਮੰਤਰੀ ਦੇ ਤੌਰ 'ਤੇ, ਤਾਂ ਵੋਟਾਂ ਭਾਈ ਆਮ ਆਦਮੀ ਪਾਵਾਂਗੇ ਅਸੀਂ, ਪਾਈਆਂ ਵੀ ਆ, ਪਰ ਹੁਣ ਨਹੀਂ, ਅੱਕੇ ਪਏ ਹਾਂ।
ਹੂੰ ਤੇ ਹੁਣ
ਬਾਕੀ ਜਦੋਂ ਦਾ ਐਮ ਐਲ ਏ ਸਾਹਿਬ ਬਣਿਆ ਸਾਡੇ ਹਲਕੇ ਦੇ ਵਿੱਚ, ਉਹਨਾਂ ਨੇ ਇੱਕ ਵਾਰੀ ਪੈਰ ਵੀ ਨਹੀਂ ਪਾਇਆ ਵੀ ਭਾਈ ਤੁਹਾਨੂੰ ਕਿਸੇ ਘਾਟ ਆ, ਕੋਈ ਚੀਜ਼ ਤੁਹਾਨੂੰ ਕੋਈ ਚਾਹੀਦੀ ਹੈ ਜਵਾਕਾਂ ਵਾਸਤੇ, ਕੋਈ ਜਿੰਮ ਜਾਂ ਕੁਛ ਹੋਰ, ਕੁਛ ਵੀ ਨਹੀਂ ਕੀਤਾ।
ਡਿਸਪੈਂਸਰੀ ਪਈ ਆ, ਢਹੀ ਪਈ ਆ।
ਆਹ ਤੁਹਾਡੇ ਨਾਲ ਪਈ ਆ ਜੀ, ਇਹ ਲੈ ਕੇ ਜਾਂਦੀ ਚੱਕ ਕੇ ਇੱਥੋਂ। ਪਿੰਡ ਦੇ ਲੋਕਾਂ ਨੇ ਸਾਰੇ ਇਕੱਠੇ ਹੋ ਕੇ ਇਹਨਾਂ ਦਾ ਸਮਾਨ ਚੱਕ ਕੇ ਧਰਮ ਸਾਂਝੀ ਜਗ੍ਹਾ 'ਤੇ ਧਰਮਸ਼ਾਲਾ ਦੇ ਵਿੱਚ ਰੱਖਿਆ ਉੱਥੇ ਭਾਈ ਸਾਡੇ ਪਿੰਡੋਂ।
ਇਹ ਤਾਂ ਕਹਿੰਦੇ ਮਹੱਲਾ ਕਲੀਨਿਕ ਖੋਲ੍ਹਤਾ, ਮੁਫਤ ਇਲਾਜ ਹੁੰਦਾ।
ਦੇਖ ਲਓ ਜੀ ਕਿੱਥੇ ਕਿੱਥੇ।
ਵੀ ਕਹਿੰਦੇ ਵੀ ਸਾਨੂੰ ਕਮਰੇ ਪਾਏ ਪਾਏ ਮਿਲ ਜਾਣ,
ਹਾਂ,
ਹੂੰ
ਉੱਥੇ ਬੋਰਡ ਹੀ ਛਾਪਣਾ ਗਾ ਅਸੀਂ।
ਬਾਕੀ ਤੁਸੀਂ।
ਜੀ।
ਹਾਂਜੀ, ਮਹੱਲਾ ਮਹੱਲਾ ਕਲੀਨਿਕ ਵਾਸਤੇ ਕਹਿੰਦੇ ਡਾਕਟਰ ਹੀ ਸਾਨੂੰ ਪੁੱਛਦੇ ਸੀਗੇ ਵੀ ਸਾਨੂੰ ਦੋ ਕਮਰੇ ਦੇ ਦਿਓ ਵੀ ਅਸੀਂ ਉਹ ਮਹੱਲਾ ਕਲੀਨਿਕ ਬਣਾ ਦਾਂਗੇ।
ਇਹ ਤਾਂ ਕਹਿੰਦੇ ਹੂੰ ਹੂੰ
ਅਸੀਂ ਆਖਿਆ ਵੀ ਆਹ ਪੁਰਾਣੀ ਬਿਲਡਿੰਗ ਪਈ ਆ ਵੀ ਇਹ ਠੀਕ ਕਰਵਾ ਲਓ, ਕਹਿੰਦੇ ਇਹ ਤਾਂ ਅਸੀਂ ਕਰਵਾ ਨਹੀਂ ਸਕਦੇ, ਵੀ ਅਸੀਂ ਸਾਨੂੰ ਕਮਰੇ ਪਾਏ ਪਾਏ ਦੇ ਦਿਓ, ਅਸੀਂ ਉਹਦੇ ਵਿੱਚ ਆਪਦਾ ਉਹ ਕਰ ਰੱਖ ਕੇ ਅਤੇ ਮਹੱਲਾ ਕਲੀ- ਕਲੀਨਿਕ ਬਣਾ ਦਿਆਂਗੇ।
ਹੂੰ ਅੱਛਾ। ਹੂੰ ਸੰਤੁਸ਼ਟ ਹੋ ਸਰਕਾਰ ਤੋਂ? ਵਧੀਆ ਸਰਕਾਰ ਹੈ?
ਨਹੀਂ, ਕੋਈ ਸੰਤੁਸ਼ਟ ਨਹੀਂ।
ਅੱਛਾ।
ਹਾਂਜੀ, ਉਦੋਂ ਪਹਿਲਾਂ ਪਿਛਲੀ ਸਰਕਾਰ ਚੰਗੀ ਸੀਗੀ
ਹੂੰ
ਇਹਨਾਂ ਨੂੰ ਤਾਂ, ਜਿਵੇਂ ਇਹਨਾਂ ਨੂੰ ਮਗਰ ਲਾ ਕੇ ਤਾਂ ਹੀ ਵੋਟਾਂ ਪਾਈਆਂ ਸੀਗੀਆਂ ਵੀ ਆਹ ਨਸ਼ਾ ਹੀ ਬੰਦ ਕਰ ਦਿਆਂਗੇ ਅਤੇ ਰੇਤਾ ਰੂਤਾ ਸਾਰਾ ਇਹ ਘਟਾਵਾਂਗੇ। ਰੇਤਾ ਹੁਣ ਦੇਖ ਲਓ ਸੌ ਰੁਪਏ ਹੁਣ ਸਾਨੂੰ ਤਾਂ ਹੁਣ ਮਿਲਦਾ, ਸੌ ਰੁਪਏ ਪਹਿਲਾਂ ਮਿਲਦਾ ਸੀਗਾ, ਕੋਈ ਫਰਕ ਨਹੀਂ ਪਿਆ, ਹੁਣ ਉਦੋਂ ਮਹਿੰਗਾ ਹੋ।
ਕੋਈ ਫਰਕ ਨਹੀਂ। ਕੀ ਲੱਗਦਾ ਹੈ, ਵੋਟਾਂ ਆ ਗਈਆਂ, ਕੀ ਮਾਹੌਲ ਹੈ ਵੋਟਾਂ ਦਾ?
ਅਸੀਂ ਤਾਂ ਭਰਾਵਾ ਪਹਿਲੀ ਗੱਲ ਤਾਂ ਵੋਟਾਂ 'ਚ ਹੈ ਹੀ ਨਹੀਂ ਤੇ ਨਾ ਹੋਈਏ।
ਹੂੰ
ਅਸੀਂ ਤਾਂ ਤੁਹਾਡੇ ਸਾਡੀ ਖਬਰ ਤੁਹਾਤੋਂ ਚਲਾਈ ਨਹੀਂ ਜਾਣੀ, ਨਹੀਂ ਚੱਲਣੀ
ਨਹੀਂ ਚਲਾਵਾਂਗੇ। ਮੈਂ ਕਹਿੰਦਾ ਇੱਕ ਸੌ ਵੀਹ ਪਰਸੈਂਟ।
ਇੱਕ ਸੌ ਵੀਹ ਪਰਸੈਂਟ।
ਹੂੰ
ਪਹਿਲੀ ਗੱਲ ਤਾਂ ਅਸੀਂ ਅੰਮ੍ਰਿਤਪਾਲ ਦੀ ਰਿਹਾਈ ਰਿਹਾਈ ਚਾਹੁੰਦੇ ਹਾਂ, ਠੀਕ ਹੈ।
ਹੂੰ ਜੀ।
ਬੰਦੀ ਸਿੰਘਾਂ ਨੂੰ ਬਾਹਰ ਲਿਆਓ, ਫੇਰ ਪੰਜਾਬ ਬਚਾਓ।
ਹੂੰ ਹੂੰ।
ਜਦ ਬੰਦੀ ਸਿੰਘ ਨੂੰ ਦੇਸ ਨਿਕਾਲੇ, ਸਾਡੇ ਲਈ ਸਾਰੇ ਦਿਨ ਨੇ ਕਾਲੇ। ਇਸ ਕਰਕੇ ਮੈਂ ਤਾਂ ਉਸ ਦਿਨ ਤੋਂ ਲੈ ਕੇ ਕਾਲੀ ਦਸਤਾਰ ਸਜਾਈ ਹੈ ਤੇ ਲੋਕਾਂ ਨੂੰ ਇਹੀ ਜਾ ਜਾ ਕੇ ਸਮਝਾ ਰਿਹਾ। ਮੈਂ ਖੁਦ, ਮੇਰੇ ਘਰ ਦਾ ਐਡਾ ਬੁਰਾ ਹਾਲ ਸੀ, ਮੈਂ ਘਰ ਦਾ ਆਗੂ ਸੀਗਾ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ। ਮੈਂ ਭਾਈ ਅੰਮ੍ਰਿਤਪਾਲ ਦੀ ਬਦੌਲਤ ਆਪਦੇ ਘਰ ਨੂੰ ਬਚਾਇਆ ਤੇ ਆਸ-ਪਾਸ ਆਂਢ ਗੁਆਂਢ ਦੇ ਲੋਕਾਂ ਨੂੰ ਬਚਾਇਆ।
ਜਿੱਥੋਂ ਤੱਕ ਕਿ ਮੈਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕਿਆ। ਮੰਨ ਲਓ ਸਾਡਾ ਸਾਰਾ ਪਰਿਵਾਰ ਸੁਧਰਿਆ, ਤੇ ਨਹੀਂ ਮੈਂ ਮੈਂ ਕਹਿੰਦਾ ਬਰਬਾਦੀ ਕਰ ਦਿੰਦਾ ਪਰਿਵਾਰ ਦੀ। ਜੇ ਮੰਨ ਲਓ ਮੈਂ ਅੰਮ੍ਰਿਤਧਾਰੀ ਨਾ ਹੁੰਦਾ, ਮੈਂ ਦੋ ਬੇਟੀਆਂ ਦਾ ਬਾਪ ਐ ਤੇ ਮੈਂ ਸਾਰਾ ਸਿਸਟਮ ਹੀ ਵਿਗਾੜ ਦੇਣਾ ਸੀ। ਕਿਉਂਕਿ ਜਿਹੜੀ ਚਿੱਟੇ ਦੀ ਲਹਿਰ ਹੈ, ਇਹਨੂੰ ਗੌਰਮੈਂਟ ਬੰਦ ਨਹੀਂ ਕਰ ਰਹੀ। ਤਿੰਨ ਸਰਕਾਰਾਂ ਵੇਖ ਲਈਆਂ, ਹੁਣ ਕਿਹੜੀ ਸਰਕਾਰ ਨੂੰ ਕੀ ਕਹੀਏ? ਹੁਣ ਲੋਕ ਹੰਭ ਗਏ, ਲੋਕ ਕਾਮਰੇਡਾਂ ਮਗਰ ਭੱਜ ਕੇ ਵੀ ਹਟ ਗਏ, ਉਹ ਵੀ ਦਿੱਲੀ ਦੁੱਲੀ ਜਾ ਕੇ ਧੱਕੇ ਖਾ ਕੇ ਲੋਕ ਰਾਹਾਂ 'ਚ ਹੀ ਫੇਰ ਮੁੜੇ। ਅਸੀਂ ਤਾਂ ਬਾਈ ਦੀਪ ਸਿੱਧੂ ਦੇ ਸਮਰਥਕ ਹਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਜਾਣੀ ਕਿ ਲਾਈਨ ਤੇ ਚੱਲਣ ਵਾਲੇ ਬੰਦੇ ਆ। ਸਾਨੂੰ ਤਾਂ ਸੰਤ ਜਰਨੈਲ ਸਿੰਘ ਨੇ ਇਹ ਜਗਾਇਆ ਸੀ ਕਿ ਭਾਈ ਆ ਦੇਖੋ, ਜਦੋਂ ਸੰਤਾਂ ਦਾ ਨਾਂ ਲੈਂਦੇ ਆ ਆਮ ਹੀ, ਨਾਲੇ ਲੋਕਲ ਸਾਡੇ ਚਾਚੇ ਤਾਏ ਨੇ, ਇਹ ਉੱਠ ਕੇ ਭੱਜ ਜਾਂਦੇ ਆ, ਲੱਤਾਂ ਨਹੀਂ ਭਾਰ ਚੱਲਦੀਆਂ ਕਿਸੇ ਦੀਆਂ। ਮੰਨ ਲਓ ਸਾਨੂੰ ਤਾਂ ਉਹਨਾਂ ਨੇ ਇਹ ਜਗਾਇਆ ਸੀ ਉੱਨੀ ਸੌ ਸੰਤਾਲੀ ਚ, ਕਹਿੰਦੇ ਆਪਾਂ ਟੋਪੀ ਤੇ ਜਨੇਊ ਆਜ਼ਾਦ ਕਰਾਇਆ ਤੇ ਹੁਣ ਕਹਿੰਦੇ ਆਪਾਂ ਪੱਗ ਆਜ਼ਾਦ ਕਰਾਉਣੀ ਆ। ਅਸੀਂ ਤਾਂ ਉਹਨਾਂ ਰਾਹਾਂ ਤੇ ਚੱਲਣ ਵਾਲੇ ਆ। ਭਾਈ ਸੰਤ ਜਰਨੈਲ ਸਿੰਘ ਜੀ ਸਾਨੂੰ ਪਹੀ ਬਣਾ ਕੇ ਦੇ ਕੇ ਗਏ ਆ, ਅਸੀਂ ਉਹਨੂੰ ਰਾਹ ਬਣਾਉਣਾ ਤੇ ਰਾਹ ਬਣਾ ਕੇ ਪੱਕੀ ਸੜਕ ਬਣਾਉਣੀ ਹੈ, ਸੜਕ ਬਣਾ ਕੇ ਜੀਟੀ ਰੋਡ ਬਣਾ ਕੇ ਖਾਲਸਾ ਇਹ ਸਰਕਾਰ ਬਣਾਉਣੀ ਹੈ ਤੇ ਉਸ ਸੜਕ ਤੇ ਆਪਦੀਆਂ ਧੀਆਂ ਨੂੰ ਦਿੱਲੀ ਤੱਕਰ ਤੋਰ ਕੇ ਅਸੀਂ ਦੱਸਣਾ ਹੈ ਵੀ ਆਹ ਖਾਲਸੇ ਦਾ ਰਾਜ ਹੈ। ਜਦੋਂ ਧੀ ਦਿੱਲੀ ਤੱਕਰ ਤੁਰੂਗੀ ਤੇ ਹੱਥ ਲਾ ਕੇ ਵਾਪਸ ਆ ਜਾਊਗੀ, ਉਦੋਂ ਅਸੀਂ ਮੰਨਣਾ ਹੈ ਕਿ ਪੰਜਾਬ ਸੇਫ ਹੈ ਤੇ ਸਰਕਾਰਾਂ ਸਹੀ ਹੈ। ਕੋਈ ਵੀ ਸਰਕਾਰ ਆ ਜੇ, ਜੇ ਤਾਂ ਇਹ ਜੁਰਤ ਰੱਖਦੀ ਹੈ ਵੀ ਹਾਂ ਧੀਆਂ ਸੇਫ ਹੈ। ਪਹਿਲੀ ਗੱਲ ਸਾਨੂੰ ਸਭ ਤੋਂ ਪਹਿਲਾਂ ਇੱਜ਼ਤ ਧੀਆਂ ਭੈਣਾਂ ਦੀ, ਉਹ ਸਾਨੂੰ ਸੇਫ ਚਾਹੀਦੀ ਹੈ। ਪੰਜਾਬ ਸਾਡਾ ਫੇਰ ਸਾਨੂੰ ਸੇਫ ਚਾਹੀਦਾ। ਦੂਜੀ ਗੱਲ, ਸਾਡੇ ਗੁਰੂ ਗ੍ਰੰਥ ਸਾਹਿਬ ਹੈ, ਸਾਡੀਆਂ ਬਾਣੀਆਂ, ਸਾਡੀ ਬੋਲੀ ਹੈ, ਸਾਡੇ ਹੱਕ ਹੈ, ਸਾਡੇ ਪਾਣੀ ਹੈ, ਇਹ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਆ। ਹੁਣ ਲੋਕ ਕਹਿ ਦਿੰਦੇ ਆ, ਮਾੜਾ ਜਿਹਾ ਤੁਹਾਨੂੰ ਕਰਿਓ ਵੀ ਪਾਣੀਆਂ ਦੀ ਯਾਰ ਅਖੇ ਮਿਲੀ ਤਾਂ ਜਾਂਦਾ, ਡੁੱਬੀ ਤਾਂ ਜਾਂਦੇ ਆ, ਫਲਾਨਾ ਹੋਈ ਜਾਂਦਾ ਬਥੇਰਾ ਕੁਛ। ਲੋਕ ਕਹਿੰਦੇ ਹੜ੍ਹ ਆਏ ਆ, ਉਹ ਹੜ੍ਹ ਆਏ ਨਹੀਂ, ਲਿਆਂਦੇ ਗਏ ਆ। ਮੈਂ ਆਲ ਇੰਡੀਆ ਘੁੰਮਿਆ ਹੋਇਆ ਬੰਦਾ, ਉਹ ਡੈਮ ਹੀ ਨਹੀਂ ਖਾਲੀ ਕੀਤੇ ਗਏ ਐਤਕੀ ਪਹਿਲਾਂ ਤਾਂ, ਫਿਰ ਲੋਕਾਂ ਨੂੰ ਮਾਰਿਆ ਗਿਆ ਇਸੇ ਸਰਕਾਰ ਨੇ। ਮੈਂ ਦਾਅਵੇ ਨਾਲ ਕਹਿਣਾ ਚਾਹੁੰਦਾ ਇਹ ਗੱਲ, ਮੈਨੂੰ ਬੇਸ਼ੱਕ ਕੱਲ੍ਹ ਨੂੰ ਦਿੰਦੇ ਦਿੰਦੇ ਹੁਣੇ ਜੇਲ੍ਹ 'ਚ ਦੇ ਕੇ ਮਾਰ ਦੇਣ, ਕੋਈ ਚੱਕਰ ਨਹੀਂ। ਮਹਾਰਾਜ ਦਾ ਸਿਰ ਤੇ ਹੱਥ ਆ, ਜਿੰਨਾ ਚਿਰ ਓਨਾ ਚਿਰ ਹੀ ਆਪਾਂ ਮੰਨ ਲਓ ਸਵਾਸ ਲੈਣੇ ਆ, ਉਸ ਤੋਂ ਬਾਅਦ ਇੱਕ ਵੀ ਨਹੀਂ ਲੈ ਸਕਦਾ ਕੋਈ। ਇਹ ਲੋਕਾਂ ਦੇ ਭੁਲੇਖਾ ਮਨ ਦਾ। ਪਾਣੀ ਨਾਲ ਮਾਰਿਆ ਗਿਆ। ਉਸ ਤੋਂ ਬਾਅਦ ਸਕੂਲਾਂ ਦੇ ਵਿੱਚ ਬੁਰਾ ਹਾਲ ਹੈ, ਕਿਸੇ ਬੱਚੇ ਨੂੰ ਕਹਿੰਦੇ ਫੇਲ ਹੀ ਨਹੀਂ ਕਰਨਾ, ਨਲਾਇਕ ਹੋਵੇ ਹੁਸ਼ਿਆਰ ਹੋਵੇ। ਜਦੋਂ ਬੱਚੇ ਨੂੰ ਇਹ ਪਤਾ ਲੱਗ ਗਿਆ ਕਿ ਸਾਨੂੰ ਫੇਲ ਹੀ ਨਹੀਂ ਕਰਨਾ ਤਾਂ ਉਹ ਪੜੂਗਾ ਕਿਵੇਂ? ਇਹ ਸਾਨੂੰ ਗੂੰਗੇ ਬੋਲੇ ਕਰਿਆ ਜਾ ਰਿਹਾ, ਸਾਨੂੰ ਇੱਥੋਂ ਮਾਰ ਰਹੀ ਹੈ ਸਰਕਾਰ, ਇੱਥੋਂ ਮਾਰ ਰਹੀ ਹੈ, ਪਖੰਡਵਾਦ ਨਾਲ ਵੀ ਮਾਰ ਰਹੀ ਹੈ, ਸਾਡੇ ਤੇ ਜ਼ੁਲਮ ਵੀ ਹੋ ਰਿਹਾ ਹੈ। ਬੇਸਾਬਾ ਅਸੀਂ ਗੁਲਾਮ ਹੈ, ਗੁਲਾਮਾਂ ਦੀ ਕਿਤੇ ਸੁਣੀ ਨਹੀਂ ਜਾਂਦੀ। ਮੈਂ ਅਕਾਲ ਤਖਤ ਤਿੱਕਰ ਉੱਥੇ ਦਰਬਾਰ ਸਾਹਿਬ ਗਿਆ, ਮੱਥਾ ਟੇਕਿਆ, ਉੱਥੇ ਊਧਮ ਸਿੰਘ ਦਾ ਬੁੱਤ ਭਾਈ ਸਾਹਿਬ ਦਾ ਆਏ ਆ। ਕਿੱਥੋਂ ਕਿੱਥੇ ਗੁਲਾਮ ਨਹੀਂ ਅਸੀਂ, ਕਿੱਥੇ ਉਹਦੇ ਹੱਥ ਦੇ ਵਿੱਚ ਕਿਤਾਬ ਦੇ ਕੇ ਇਸ ਤਰ੍ਹਾਂ ਕਿਤਾਬ ਹੁੰਦੀ ਤੇ ਇਸ ਤਰ੍ਹਾਂ ਪਿਸਤਲ ਹੁੰਦਾ, ਫੇਰ ਅਸੀਂ ਮੰਨਦੇ ਵੀ ਭਾਈ ਇਹ ਬੁੱਤ ਬਣਾਇਆ ਤੇ ਸਹੀ ਬਣਾਇਆ। ਉਸ ਤੋਂ ਬਾਅਦ ਅੰਦਰ ਲਾਇਬ੍ਰੇਰੀ ਬਣਾਈ, ਗੈਲਰੀ ਬਣਾਈ, ਉਸ ਗੈਲਰੀ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ, ਬਾਬਾ ਠਾਰਾ ਸਿੰਘ, ਬਾਬਾ ਅਮਰੀਕ ਸਿੰਘ, ਸਾਰੀ ਦਮਦਮੀ ਟਕਸਾਲ ਦੇ ਸਿੰਘ ਜੋ ਕਿ ਇੱਕ ਸੌ ਵੀਹ ਬੰਦਾ ਦਰਬਾਰ ਸਾਹਿਬ ਲੜ ਰਿਹਾ ਸੀ, ਉਹਨਾਂ ਦੀਆਂ ਫੋਟੋਆਂ ਉੱਥੇ ਲਾਈਆਂ ਗਈਆਂ। ਸਾਹਮਣੇ ਢੱਥੇ ਹੋਏ ਦਰਬਾਰ ਸਾਹਿਬ ਦੀ ਲਾਈ ਗਈ ਹੈ, ਪਰ ਉੱਥੇ ਮੈਂ ਤਾਂ ਉਹਦਾ ਨਾਂ ਨਹੀਂ ਲੈਣਾ ਸੀ ਪਾਪਣ ਦਾ, ਚੱਲ ਤੁਸੀਂ ਪੁੱਛਿਆ ਤਾਂ ਲੈ ਦਿੰਦੇ ਆ, ਵੀ ਮੰਨ ਕੇ ਚੱਲੋ ਇੰਦਰਾ ਗਾਂਧੀ, ਉਹਦਾ ਨਾਂ ਨਹੀਂ ਲਿਖਿਆ ਗਿਆ। ਬਈ ਕਿਉਂ ਨਹੀਂ ਲਿਖਿਆ ਗਿਆ ਸੀ? ਗੁਲਾਮ ਹੈ।
ਹੂੰ।
ਇੰਦਰਾ ਗਾਂਧੀ ਤੇ ਬੀਜੇਪੀ ਦੋਨੇ ਸਰਕਾਰਾਂ ਇੱਕ ਹੈ।
ਅੱਛਾ, ਇੱਕ ਗੱਲ ਹੋਰ ਬਾਈ ਜੀ, ਅਹ ਆਪਾਂ ਸਰਕਾਰਾਂ ਦੀ ਗੱਲ ਕੀਤੀ।
ਇਸ ਇੱਕ ਮਿੰਟ ਮੇਰੀ ਗੱਲ ਸੁਣੋ, ਇਸ ਕਰਕੇ ਉੱਥੇ ਨਾਂ ਨਹੀਂ ਲਿਖਿਆ ਜਾ ਰਿਹਾ। ਰਾਵਣ ਦੇ ਦਸ ਸਿਰ ਹੈ, ਵਾਰੀ ਵਾਰੀ ਆ ਰਹੇ ਆ, ਲੋਕਾਂ ਨੂੰ ਸਮਝਣਾ ਪਊ। ਤੁਸੀਂ ਵੀ ਤੁਸੀਂ ਵੀ ਸਰਦਾਰ ਬੰਦੇ ਹੋ, ਪੱਗਾਂ ਬੰਨੀਆਂ, ਤੁਸੀਂ ਵੀ ਲੋਕਾਂ ਨੂੰ ਲਾਮਬੰਦ ਕਰੋ ਸਿੱਖੀ ਵਾਸਤੇ, ਆਪਦੇ ਪੰਜਾਬ ਵਾਸਤੇ, ਆਪਾਂ ਪੈਸੇ ਵਾਸਤੇ ਨਾ ਵਿਕੀਏ।
ਅੱਛਾ, ਇੱਕ ਗੱਲ ਹੋਰ ਬਾਈ ਜੀ, ਪਿਛਲੀਆਂ ਸਰਕਾਰਾਂ ਰਹੀਆਂ ਨੇ, ਅ, ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੇ ਬੀਬਾ ਹਰਸਿਮਰਤ ਕੌਰ ਨੂੰ ਇੱਥੋਂ ਟਿਕਟ ਮਿਲਦੀ ਹੈ ਤਾਂ?
ਵੇਖਣਾ ਕੀ ਹੈ ਬਈ ਯਾਰ, ਲੋਕਾਂ ਨੇ ਵੇਖ ਲਿਆ ਯਾਰ, ਲੋਕ ਦੇਖੀ ਜਾਣਾ। ਇੱਥੇ ਤਾਂ ਹੁਣ ਸਾਡੇ ਪਿੰਡੀ ਟਰੈਕਟਰ ਲਈ ਫਿਰਦੇ ਆ, ਕਹਿੰਦੇ ਹਰਸਿਮਰਤ ਨੇ ਰੈਲੀ ਕੱਢੀ ਹੈ ਪੰਜਾਬ ਬਚਾਓ। ਮੈਂ ਕਹਿੰਦਾ ਰੈਲੀ ਹੈ ਬਾਦਲ ਬਚਾਓ।
ਕੱਚੀਆਂ ਗਲੀਆਂ, ਉਹ ਉੱਥੇ ਛੱਪੜ ਬਣ ਜਾਂਦਾ ਜਦੋਂ ਮਾੜਾ ਮੋਟਾ ਮੀਂਹ ਆਉਂਦਾ। ਉਧਰੋਂ ਆਹ ਛੱਪੜ ਦਾ ਹਾਲ ਦੇਖ ਲਓ, ਉਧਰੋਂ ਗਲੀਆਂ ਦਾ ਦੇਖ ਲਓ ਭਰਾਵਾ।
ਹੂੰ
ਤੇ ਦੇਖਣ ਨੂੰ ਤੁਸੀਂ ਆਪ ਹੀ ਦੇ- ਪਿੰਡ 'ਚ ਤੁਰ ਫਿਰ ਕੇ ਦੇਖ ਲਿਓ, ਤੁਹਾਨੂੰ ਬੁਰਾ ਹਾਲ ਹੀ ਮਿਲੂਗਾ।
ਹੂੰ।
ਲੋ ਆਹ ਪਾਈਪਾਂ ਦੀਆਂ ਪਾਈਆਂ ਸੀ ਟੂਟੀਆਂ ਵਾਲੀਆਂ, ਉਹ ਵੀ ਥਾਂ ਥਾਂ ਤੋਂ ਲੀਕ ਆ, ਪਾਣੀ ਨਹੀਂ ਉੱਪੜਦਾ ਸਿਰੇ। ਹੋਰ ਭਰਾਵਾ ਦੱਸ ਨੂੰ।
ਆ ਬੋਰਡ ਥੱਲੇ ਭਗਵੰਤ ਮਾਨ ਸਾਹਿਬ ਤਿੰਨ ਵਾਰੀ ਆਏ ਸੀ
ਹਾਂ, ਤੇ ਦੇਖ ਲੈ।
ਅੱਛਾ, ਸਰਕਾਰ ਬਣਨ ਤੋਂ ਪਹਿਲਾਂ ਜੀ?
ਖੁਦ।
ਹਾਂ
ਹਾਂਜੀ, ਉਸ ਤੋਂ ਬਾਅਦ ਨਹੀਂ ਆਏ।
ਹਾਂ। ਅੱਛਾ।
ਹਾਂ, ਬੁਰਾ ਹਾਲ ਹੀ ਆ ਕੰਮ ਦਾ
ਤਿੰਨ ਵਾਰੀ
ਹੂੰ
ਬਸ ਭਰਾਵਾ।
ਜਮਾ ਇਸੇ ਬੋਰਡ ਤੇ, ਐਸੇ ਸਟੇਜ ਤੇ, ਆ ਸਟੇਜ ਦਿਖਾ ਦੇ, ਸਾਮੀ ਆਏ।
ਕੋਈ ਆ ਸਟੇਜ ਹੀ ਆ।
ਹੂੰ।
ਹੂੰ ਬਾਈ ਤੋਂ ਬਾਅਦ ਹੁਣ ਬਾਈ ਕੀ ਬੋਲ ਗਏ, ਬਜ਼ੁਰਗ ਬੰਦੇ ਆ
ਅੱਛਾ, ਇੱਕ ਇੱਕ ਹੋਰ ਦੱਸੋ ਬਾਬਾ ਜੀ, ਕੀ ਲੱਗਦਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਤੇ ਆਹ ਸਰਕਾਰ 'ਚ ਕੋਈ ਫਰਕ ਲੱਗਦਾ?
ਬਾਈ। ਦੇਖ ਹੁਣ ਇਹ ਤਾਂ ਹੁਣ ਤੂੰ ਐਂ ਦੇਖ ਲਾ, ਮਰਾ ਮਰਾਈ, ਕੁੱਟਾ ਮਾਰੀ, ਥਾਂ ਥਾਂ ਚਿੱਟਾ।
ਹੂੰ
ਕੀ ਇਹਦੇ ਚ ਕੰਟਰੋਲ ਹੋਇਆ? ਕੋਈ ਕੋਈ ਕੰਟਰੋਲ ਨਹੀਂ ਹੋਇਆ। ਉਦੋਂ ਪਹਿਲਾਂ ਕਿਹੜਾ ਕੰਟਰੋਲ ਸੀ? ਉਦੋਂ ਸਮਾਂ ਵੱਧ ਗਿਆ ਸਮਾਨ।
ਹੂੰ
ਬਹੁਤ ਥਾਈਂ ਲੁੱਟਾਂ ਮਾਰੀ ਹੋਈ ਜਾਂਦੀ ਆ। ਮੈਥੋਂ ਤਾਂ ਆਪ ਪੈਸੇ ਖੋਹ ਕੇ ਲੈ ਗਏ ਸੀ, ਕਈ ਦਿਨ ਹੋ ਗਏ। ਮੈਂ ਤਾਂ ਕਿਸੇ ਕੋਲੇ ਦੱਸਿਆ ਨਹੀਂ, ਭਾਪ ਨਹੀਂ ਕੱਢੀ। ਮੈਂ ਕਿਹਾ ਐਵੇਂ ਵੱਧ ਪੈ ਜਾਂਦੇ ਆ ਭਰਾਵਾ। ਹਾਂ, ਚੰਗਾ, ਬਸ ਬ- ਬੰਦ ਕਰੋ ਹੁਣ, ਬਹੁਤ ਆ। ਬਾਵਾ ਬੋਲੇ ਨਹੀਂ।
ਅੱਛਾ, ਚਲੋ ਬਾਈ ਜੀ, ਕੀ ਲੱਗਦਾ ਕੀ ਲੱਗਦਾ ਕਿ ਸ- ਨਾ ਕੋਈ ਗੱਲ ਨਹੀਂ ਬਾਈ, ਕੀ ਲੱਗਦਾ ਜਿਸ ਤਰੀਕੇ ਨਾਲ ਨਵੀਂ ਸਰਕਾਰ ਬਣੀ ਸੀ, ਕੰਮ ਕੁਮ ਪਿੰਡਾਂ ਦੇ ਵਿੱਚ ਹੋਇਆ ਕਿ ਨਹੀਂ ਹੋਏ?
ਨਹੀਂ ਹੋਏ ਜੀ।
ਨਹੀਂ ਹੋਈ।
ਮੈਂ ਖੁਦ ਆਮ ਆਦਮੀ ਪਾਰਟੀ ਦਾ ਵੀ ਮੰਨ ਕੇ ਚੱਲੋ ਯੂਥ ਵਿੰਗ ਦਾ ਸਰਕਲ ਇੰਚਾਰਜ ਹਾਂ ਆਮ ਆਦਮੀ ਪਾਰਟੀ ਦਾ।
ਆਮ ਆਦਮੀ ਪਾਰਟੀ ਦਾ। ਅੱਛਾ।
ਜਿਹੜੇ ਹਿਸਾਬ ਨਾਲ ਉਮੀਦਾਂ 'ਤੇ ਅਸੀਂ ਉਹ ਇਹਨਾਂ ਦੀ ਮੰਨ ਕੇ ਚੱਲੋ ਮਦਦ ਕਰੀ ਸੀ, ਉਹਦੇ ਹਿਸਾਬ ਨਾਲ ਹੋਇਆ ਨਹੀਂ ਕੁਛ।
ਹਾਂ, ਹੋਇਆ ਨਹੀਂ।
ਨਹੀਂ, ਨਸ਼ਾ ਬੰਦ ਨਹੀਂ ਹੋਇਆ ਜੀ।
ਨਸ਼ਾ ਨੁਸ਼ਾ ਹੋਇਆ ਪਿੰਡ 'ਚ ਕੋਈ ਬੰਦ? ਹੂੰ
ਅਸੀਂ ਖੁਦ ਮੰਨ ਕੇ ਚੱਲੋ ਕਮੇਟੀ ਬਣਾਈ ਸੀ ਨਸ਼ੇ ਦੀ, ਨਹੀਂ ਹੋਇਆ ਜੀ।
ਹੂੰ। ਸਰਕਾਰ ਕਹਿੰਦੀ ਸੀ ਅਸੀਂ ਜਿਹੜਾ ਨਸ਼ਾ ਹੈ ਬਦਲਾਅ ਹੈ, ਅਮ, ਤੁਸੀਂ ਬਦਲਾਅ ਕਰ ਲਿਆ ਕੇ ਦੇਖੋ, ਅਸੀਂ ਜਿਹੜਾ ਨਸ਼ਾ ਹੈ ਉਹ ਕੁਝ ਹਫ਼ਤਿਆਂ 'ਚ ਹੀ ਬੰਦ ਕਰ ਦਿਆਂਗੇ।
ਅਸੀਂ ਬਦਲਾਅ ਦੇ ਮਾਰੇ ਇਹਨਾਂ ਦੇ ਮਗਰ ਲੱਗੇ ਸੀਗੇ ਜੀ, ਵੀ ਅਸੀਂ ਪਿਛਲੀਆਂ ਪਾਰਟੀਆਂ ਤੋਂ ਅੱਕੇ ਪਏ ਸੀ, ਬਦਲਾਅ ਦੇ ਮਾਰੇ ਇਹਨਾਂ ਦੇ ਮਗਰ ਲੱਗੇ ਸੀ ਅਸੀਂ, ਅਤੇ ਇਹਨਾਂ ਨੇ ਉਦੋਂ ਵੀ ਜ਼ਿਆਦਾ ਉਹ ਹੋ ਗਿਆ।
ਹੂੰ ਹੂੰ ਹੂੰ।
ਜਵਾਕ ਨਾਲ ਬਲਾਤਕਾਰ ਹੁੰਦਾ, ਦੂ ਬਦਲਾ ਬਦਲਾਅ ਕਿੱਥੇ ਆਊਗਾ ਜੀ? ਬਾਹਰ ਬਾਹਰੋਂ ਪ੍ਰੇਮੀ ਜੋੜਾ ਘੁੰਮਣ ਆਉਂਦਾ, ਪੰਜਾਬ ਦੇਖਣ ਆਉਂਦਾ, ਆ ਕੇ ਭੈਣ ਪੰਜਾਬ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ, ਬਲਾਤਕਾਰ ਹੁੰਦਾ, ਉਹਨਾਂ ਨਾਲ ਕੁੱਟਾਂ ਮਾਰੀ ਹੁੰਦੀ ਹੈ ਵਿਚਾਰਿਆਂ ਨਾਲ।
ਬਾਈ ਕੀ
ਇਹ ਤੋਂ ਬਦਲਾਅ ਕਿੱਥੇ ਆਊਗਾ? ਆਹ ਬਹੁਤ ਬਦਲਾਅ ਆ ਗਿਆ।
ਕੋਈ ਸਰਕਾਰ ਆ ਜੇ, ਕੁਛ ਨਹੀਂ ਹੁੰਦਾ।
ਉਹ ਨਹੀਂ, ਬੁਰਾ ਹਾਲ ਆ ਜੀ, ਚਿੱਟੇ ਨਾਲ ਰੋਜ਼ ਇੱਕ ਜਵਾਕ ਮਰ ਰਿਹਾ ਜੀ।
ਆਹ ਬਾਹਲੀ ਸਿਰਦਰਦੀ ਆਈ ਐ, ਐਵੇਂ ਫੋਟੋਆਂ ਖਿਚਾਈ ਜਾਂਦੇ ਆ, ਕ- ਕੀ ਪਤਾ ਕਿਹਦਾ ਮਨ ਕਿੱਥੇ ਆ, ਕਿਹਦਾ ਮਨ ਕਿੱਥੇ ਆ, ਕੋਈ ਸਮਝ
ਬਹੁਤ ਬੁਰਾ ਹਾਲ ਆ ਬਾਈ। ਇਹਦਾ ਕਰਕੇ ਖਾਣਾ ਜੀ, ਕੋਈ ਨਹੀਂ ਕਿਸੇ ਨੂੰ ਕੁਛ ਦਿੰਦਾ। ਬਸ ਇੰਨਾ ਕੁ ਹੈ ਵੀ ਪੰਜਾਬ ਬਚਿਆ ਰਹੇ, ਉਹ ਗੱਲ ਕਰੇ ਛੱਡ ਦੇਣਗੇ, ਖਾ ਜਾਣਗੇ। ਹੈਂ, ਬਹੁਤ ਬੁਰਾ ਹਾਲ ਆ ਬਾਈ।
ਉਧਰੋਂ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਬਾਈ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਉਹ ਕਹਿੰਦੇ ਅਸੀਂ ਪੰਜਾਬ ਬਚਾਉਣਾ ਹੈ।
ਬਾਈ ਯਾਰ ਦੇਖੋ ਯਾਰ, ਇਹਦਾ ਅੱਡੋ ਅੱਡ ਹੁਣ ਕੋਈ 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 ਨਹੀਂ ਬਚਾਉਂਦਾ ਕਿਸੇ ਨੂੰ, ਇਹ ਤਾਂ ਆਪਦੀ ਆਪ ਨੂੰ ਰਾਖੀ ਆਪ ਹੀ ਕਰਨੀ ਪਊ।
ਆਪ ਦਾ ਕਰਕੇ ਖਾਣਾ ਜਿਹਨੇ ਉਹੀ।
ਬਚਾਉਣਗੇ ਜ਼ਰੂਰ, ਖਾਲਿਸਤਾਨ ਬਣੂਗਾ, ਪਰ ਲੱਗੂਗਾ ਟਾਈਮ, ਫੇਰ ਬਚੂਗਾ ਪੰਜਾਬ। ਓਨਾ ਟਾਈਮ ਕੋਈ ਹੱਲ ਨਹੀਂ ਬਾਈ, ਓਨਾ ਟਾਈਮ ਕੋਈ ਹੱਲ ਨਹੀਂ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ। ਬਣੂਗਾ ਲਾਜ਼ਮੀ, ਟਾਈਮ ਲੱਗ ਜੂਗਾ। ਪੰਜਾਬ ਵੀ ਬਚੂ, ਨੌਜਵਾਨੀ ਬਚੂ, ਸਾਰਾ ਕੁਝ ਹੋਊਗਾ, ਪਰ ਸਰਕਾਰਾਂ 'ਤੇ ਕੋਈ ਆਸ ਉਮੀਦ ਨਾ ਰੱਖੋ, ਇਹਨਾਂ ਦਾ ਕੁਛ ਨਹੀਂ ਕਰਨਾ ਇਹਨਾਂ ਨੇ।
ਅੱਛਾ, ਇੱਕ ਗੁਰਮੀਤ ਖੁੱਡੀਆਂ ਨੂੰ ਇੱਥੋਂ ਟਿਕਟ ਮਿਲੀ ਹੈ, ਕੀ ਲੱਗਦਾ ਕਿ ਸੀਟ ਕੱਢ ਜਾਣਗੇ?
ਨਹੀਂ ਜੀ, ਨਹੀਂ ਜੀ, ਕਿ ਨਹੀਂ ਨਹੀਂ।
ਨਹੀਂ ਜਿੱਤ ਹੋਰ ਕੋਈ ਤੁਹਾਨੂੰ ਕੀ ਲੱਗਦਾ ਕੌਣ ਜਿੱਤ ਸਕਦਾ ਇੱਥੋਂ, ਅਕਾਲੀ ਦਲ ਕਿ ਕਾਂਗਰਸ?
ਜਿੱਤਣ ਦਾ ਕੋਈ ਕਹਿ ਨਹੀਂ ਸਕਦੇ ਬਾਈ, ਗੱਲ ਕਰ।
ਜਿਹੜਾ ਪੈਸੇ ਲਾਊ ਉਹੀ ਜਿੱਤੂ।
ਕੀ ਬਾਪੂ ਜੀ?
ਮੈਂ ਜਿਹੜਾ ਪੈਸੇ ਲਾਊ ਉਹੀ ਜਿੱਤੂ ਬਾਈ।
ਅੱਛਾ, ਇਹਨਾਂ ਨੇ ਤਾਂ ਕਹਿੰਦੇ ਪੈਸੇ ਵੀ ਨਹੀਂ ਲਾਏ ਜਿਹੜੇ ਨਵੇਂ ਆਏ ਨੇ ਹੁਣ, ਜਿਹੜੇ ਆਮ ਆਦਮੀ ਪਾਰਟੀ ਵਾਲੇ ਆਏ ਆ।
ਕਿਹੜੇ
ਇਹਦਾ ਬਦਲਾ ਇਹਦਾ ਲੋਕ ਬਦਲਾਅ ਦੇ ਮਗਰ ਪਏ ਸੀ ਵੀ ਕੀ ਆ ਕੁਛ ਸੰਭਲ ਜੇ, ਪਰ ਨਹੀਂ।
ਉਦੋਂ ਵੋਟ ਪੈ ਗਈ ਭਗਵੰਤ ਮਾਨ ਦੇ ਮੂੰਹ ਨੂੰ ਪੈ ਗਈ।
ਇਹਦਾ ਚੁਟਕਲਿਆਂ ਨੇ ਮਾਰ ਲਏ, ਪਹਿਲਾਂ ਚੁਟਕਲੇ ਸੁਣਾਈ ਗਿਆ, ਹੁਣ ਸੁਣਾਈ ਜਾਂਦਾ ਹੈਗਾ। ਕਿੱਦੇ ਦਾ ਧਰਨਾ ਲੱਗਿਆ ਪਹਿਲਾਂ, ਤੇਰਾਂ ਮਹੀਨੇ ਪਹਿਲਾਂ ਚੱਲਿਆ, ਹੁਣ ਚੱਲੀ ਜਾਂਦਾ ਹੈਗਾ। ਉਹਨਾਂ ਦਾ ਨਹੀਂ ਕੋਈ ਸੁਣਦਾ ਗਾ, ਇੱਥੇ ਬੋਹੜਾਂ ਥੱਲੇ ਬੈਠਿਆਂ ਦੀ ਕਿਹਨੇ ਸੁਣਨੀ ਹੈਗੀ? ਹੈਂ, ਕੋਈ ਹੱਲ
ਨਹੀਂ ਬਾਈ, ਗੱਲ ਤਾਂ ਰੱਖੀ ਜਾਂਦੀ ਹੈ, ਨਹੀਂ ਗੱਲ ਤਾਂ ਜਾਂਦੀ ਹੈ ਨਾ, ਸਰਕਾਰ ਤਾਂ ਗੱਲ ਤਾਂ ਪਹੁੰਚਦੀ ਹੈ ਨਾ ਵੀ ਪਿੰਡਾਂ ਦੇ ਵਿੱਚ ਹਾਲ ਕੀ ਨੇ।
ਨਹੀਂ ਨਹੀਂ, ਬਹੁਤ ਬੁਰਾ ਹਾਲ ਆ ਬਾਈ, ਕੋਈ ਹਾਲ ਨਹੀਂ।
ਹੁਣ ਬਾਈ ਜੀ ਗੱਲਾਂ ਪਹੁੰਚ ਕੇ ਕੀ ਕਰਨਗੀਆਂ? ਅੱਜ ਜਾਂ ਸਵੇਰੇ ਚੋਣ ਜਾਬਤਾ ਲੱਗ ਜੂ, ਕੱਲੀਆਂ ਗੱਲਾਂ ਹੀ ਉਹੀ ਹੈ ਬਸ।
ਹਾਂ।
ਹੁਣ ਤਾਂ ਜਿਹੜਾ ਸਾਨੂੰ ਸੱਥਾਂ ਵਾਲਿਆਂ ਨੂੰ ਇੱਕ ਦੂਜੇ ਨਾਲ ਟਕਰਾਈ ਜਾਂਦੇ ਹੋ ਕਿ ਉਹ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਹੁੰਦੇ ਆ, ਉਹ ਉਹ ਤੋਂ ਚਿਪਦਾ ਨਹੀਂ ਬੋਲਦਾ, ਉਹ ਤੋਂ ਨਹੀਂ ਚਿਪਦਾ ਬੋਲਦਾ।
ਨਹੀਂ, ਅਸੀਂ ਤਾਂ ਨਹੀਂ ਲੜਾਉਣਾ ਹੈ ਬਾਬਾ ਜੀ, ਅਸੀਂ ਤਾਂ ਇਹ ਵੀ ਇਹੀ ਪੁੱਛਣਾ ਹੈ ਨਾ ਪਿੰਡਾਂ 'ਚ ਕਿਹਨੂੰ ਕੰਮ ਹੋਇਆ ਕਿ ਨਹੀਂ ਹੋਇਆ।
ਸੱਥਾਂ ਦੇ ਵਿੱਚ ਕੰਮ ਹੈ। ਨਹੀਂ, ਅਸੀਂ ਲੜਾਈ ਦੀ ਗੱਲ ਐ ਕਰਦੇ ਨਾ ਵੀ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ। ਹੁਣ ਇੱਕ ਧਿਰ ਦੇ ਤਿੰਨ ਬੈਠੇ, ਇੱਕ ਧਿਰ ਦਾ ਇੱਕ ਬੈਠਾ, ਉਹ ਇੱਕ ਵੀ ਉਹਨਾਂ ਕੁ ਨਹੀਂ ਬੋਲੂਗਾ।
ਪੈਸੇ ਆਏ ਤੁਹਾਡੇ ਖਾਤੇ ਜਿਹੜਾ ਸਰਕਾਰ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਹਰੇਕ ਮ- ਸਰਕਾਰ ਨੇ ਤਾਂ ਵਾਅਦਾ ਕੀਤਾ ਸੀ ਪਾਵਾਂਗੇ।
ਨਹੀਂ ਜੀ, ਨਹੀਂ ਆਏ ਜੀ। ਪਾਏ ਨਹੀਂ ਜੀ।
ਅੱਛਾ, ਹੁਣ ਵੋਟਾਂ ਆਈਆਂ।
ਵੋਟਾਂ ਜਾਂ ਹੁਣ ਦੇਖਾਂਗੇ ਜੀ, ਜਦੋਂ ਵੋਟਾਂ ਪੈਣਗੀਆਂ ਫਿਰ।
ਹੂੰ
ਹੁਣ ਪਾਈ ਥੋੜ੍ਹਾ ਜਾਵਾਂਗੇ ਵੋਟਾਂ ਆਈ ਵਾਰ, ਜਦੋਂ ਇੱਕ ਵਾਰੀ ਨਹੀਂ ਵਾਅਦਾ ਪੂਰਾ ਕੀਤਾ ਇਹਨਾਂ ਨੇ।
ਹੂੰ ਇਹ ਕਹਿੰਦੇ ਸੀ ਹਜ਼ਾਰ ਹਜ਼ਾਰ ਹਰੇਕ ਮਾਤਾਵਾਂ ਦੇ, ਮਹਿਲਾ ਦੇ ਖਾਤੇ ਜਾਊਗਾ।
ਨਹੀਂ ਆਏ ਜੀ, ਨਹੀਂ ਆਏ।
ਹੂੰ ਕੰਮ ਕੁਮ ਹੋਇਆ ਤੁਹਾਡੇ ਪਿੰਡਾਂ ਦੇ ਵਿੱਚ?
ਕੁਛ ਨਹੀਂ ਹੋਇਆ ਜੀ, ਕੰਮ ਕੀ ਹੋਣਾ ਗਾ।
ਹੂੰ
ਉਹ ਬੇਬੇ ਕੋਲ ਲੈ ਉਹਨੂੰ ਪੁੱਛ ਲਓ ਬਈ।
ਬੇਬੇ, ਕੀ ਲੱਗਦਾ ਆਏ ਖਾਤਿਆਂ 'ਚ ਪੈਸੇ ਪੂਸੇ ਮਾੜੇ ਮੋਟੇ?
ਨਾ ਪੁੱਤ, ਕੁਛ ਨਹੀਂ ਆਇਆ ਸਾਡੇ ਤਾਂ।
ਕੁਝ ਨਹੀਂ ਆਇਆ?
ਹਾਂ ਹਾਂ।
ਅੱਛਾ।
ਅੱਛਾ ਕੀ, ਬਸ ਅਸੀਂ ਝਾਕੀ ਜਾਂਦੇ ਉਹਨਾਂ ਦੇ ਮੂੰਹ ਕੰਨੀ ਵੀ ਕਦੋਂ ਪਾਉਣਗੇ ਤੇ ਕਦੋਂ ਨਾ।
ਹੂੰ
ਬਸ ਵੋਟਾਂ ਵੇਲੇ ਆ ਜਾਂਦੇ ਆ, ਉਹ ਕਿਸੇ ਦਾ ਨਾਂ ਨਹੀਂ ਲੈਣਾ ਨਹੀਂ ਦੇਣਾ।
ਇਹ ਤਾਂ ਕਹਿੰਦੇ ਕੰਮ ਬਹੁਤ ਕਰਦੇ ਸੀ ਹਰੇਕ ਅ, ਮੁਫਤ ਦਵਾਈਆਂ ਕਰਤੀਆਂ, ਸਾਰਾ ਕੁਝ ਕਰਤਾ।
ਫਿਰ ਹੁਣ ਕੀਤੀਆਂ ਹੋਣਗੀਆਂ, ਵੋਟਾਂ ਦੇ ਮਾਰੇ ਨੇ,
ਹੂੰ
ਵੋਟਾਂ ਦੇ ਮਾਰੇ ਨੇ ਕੀਤੀਆਂ, ਪਹਿਲਾਂ ਨਾ ਦਵਾਈਆਂ ਦੇਤੀਆਂ ਕਿਸੇ ਨੂੰ।
ਹੂੰ ਫਿਰ ਕੀ ਫਰਕ ਲੱਗਦਾ ਪਿਛਲੀਆਂ ਸਰਕਾਰਾਂ 'ਚ ਤੇ ਹੁਣ ਵਾਲੀ ਸਰਕਾਰ 'ਚ ਕੋਈ ਮਾੜਾ ਮੋਟਾ?
ਫਰਕ ਹੀ ਆ, ਅੱਗੇ ਤਾਂ ਮਹੀਨਾ ਪੈਨਸ਼ਨ ਮਿਲ ਜਾਂਦੀ ਸੀ, ਹੁਣ ਪੈਨਸ਼ਨ ਵੀ ਨਹੀਂ ਦਿੰਦੇ, ਦੋ ਮਹੀਨੇ ਹੋ ਗਏ ਤਿੰਨ।
ਤਾਂ ਕੀ ਲੱਗਦਾ ਜੀ, ਆਈਆਂ ਪੈਨਸ਼ਨਾਂ ਪੁਨਸ਼ਨਾਂ ਵਾਧਾ ਜਿਹੜਾ ਕਿ ਸਰਕਾਰ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਵਾਂਗੇ?
ਨਹੀਂ ਜੀ, ਆਇਆ ਨਹੀਂ, ਅਜੇ ਨਹੀਂ ਆਇਆ।
ਨਹੀਂ ਆਇਆ?
ਹਾਂ,
ਅੱਛਾ, ਉਹ ਤਾਂ ਕਹਿ ਕੇ ਆਈ ਸੀ ਵੀ ਹਜ਼ਾਰ ਹਜ਼ਾਰ ਰੁਪਏ ਖਾਤੇ।
ਉਹ ਤਾਂ ਕਹਿੰਦੇ ਸੀਗੇ, ਹਜੇ ਨਹੀਂ ਨਾ ਫਿਰ ਦਿੱਤੇ ਹੁਣ।
ਹੂੰ ਹੁਣ ਵੋਟਾਂ ਫੇਰ ਆ ਗਈਆਂ।
ਵੋਟਾਂ ਵੇਲੇ ਖਬਰ ਕਰ ਦੇਣਗੇ, ਮੱਥਾ ਡੰਮ ਦੇਣਗੇ, ਮੱਥਾ ਹੀ ਡੰਮਦੇ ਆ, ਕੋਈ ਕੰਮ ਨਹੀਂ ਸਹੀ ਕਰਦੇਗੇ।
ਹੂੰ ਹਾਂ
ਠੀਕ ਹੈ ਨਾ ਗੱਲ? ਪੱਚੀ ਸੌ ਕਹਿੰਦੇ ਸੀ, ਉਹ ਨਹੀਂ ਹੋਇਆਗਾ।
ਹੂੰ ਜੀ।
ਠੀਕ ਹੈ ਨਾ? ਇੰਨੀ ਕੁ ਗੱਲ ਹੀ ਹੈ।
ਕਿਵੇਂ ਮਾਤਾ, ਕੀ ਕਹਿ ਰਹੇ ਸੀ ਤੁਸੀਂ?
ਵੀ ਪੱਚੀ ਪੱਚੀ ਕਹਿੰਦੇ ਸੀ ਵੀ ਪੱਚੀ ਸੌ ਕਰ ਦਾਂਗੇ ਪਿਲਸਣਾਂ ਦਾ, ਉਹ ਨਹੀਂ ਕਰਿਆ ਹੈਗਾ।
ਹੂੰ ਨਹੀਂ ਕਰਿਆ।
ਹਾਂ ਹਾਂ,
ਇਹਨਾਂ ਨੇ ਕਹਿੰਦੇ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਹੀ ਪਾਵਾਂਗੇ।
ਉਹ ਵੀ ਨਹੀਂ ਪਾਇਆ।
ਹੂੰ
ਹਾਂ, ਨਾ ਹਜੇ ਤੱਕ ਪਿਲਸਣਾਂ ਆਈਆਂ।
ਹੂੰ ਇਹ ਤਾਂ ਕਹਿੰਦੇ ਸੀ ਅਸੀਂ ਕੰਮ ਬਹੁਤ ਕਰਾਂਗੇ, ਪਿੰਡਾਂ ਦੇ ਵਿੱਚ ਜਾ ਕੇ ਹਰੇਕਾਂ ਨੂੰ ਦਵਾਈਆਂ ਫ੍ਰੀ ਦਿਆ ਕਰਾਂਗੇ, ਸਾਰਾ ਕੁਝ ਮੁਫਤ ਹੋ
ਕੀ
ਕੁਛ ਨੀ ਵੇ ਵੀਰਾ
ਜਾਊਗਾ।
ਪਤਾ ਹੁਣ ਸਾਨੂੰ ਕੀ ਪਤਾ ਜੀ, ਅਸੀਂ ਤਾਂ ਫਿਰਦੇ ਆਂ ਗਰੀਬ, ਆਪਦੀ
ਦਿੰਦੇ, ਡੱਕਾ ਨੀ ਕਿਸੇ ਨੂੰ, ਕੋਈ ਪੁੱਛਦਾ ਨੀ ਗਰੀਬ ਬੰਦੇ ਨੂੰ।
ਹੂੰ
ਕਰਦੇ ਆਂ ਤੇ ਖਾਂਦੇ ਆਂ।
ਹੁਣ ਮੇਰੇ ਘਰ ਵਾਲਾ ਮੰਜੇ ਤੇ ਬੈਠਾ, ਮੁੰਡਾ ਮੇਰਾ ਕਮਲਾ ਰੌਲਾ ਹੋਇਆ ਬੈਠਾ, ਕੋਈ ਕਿਸੇ ਨੂੰ ਨਹੀਂ ਪੁੱਛਦਾ ਗਾ। ਸਾਡੀਆਂ ਤਾਂ ਪਿਲਸਣਾਂ ਵੀ ਰੁਕੀਆਂ ਪਈਆਂ।
ਕੋਈ ਐਮਐਲਏ ਨਹੀਂ ਆਇਆ ਕਦੇ ਪੁੱਛਣ?
ਨਾ ਜੀ, ਕੋਈ ਨਹੀਂ ਆਇਆ, ਸਾਨੂੰ ਤਾਂ ਪੁੱਛਦਾ ਹੀ ਨਹੀਂ।
ਪਹਿਲਾਂ ਤਾਂ ਬਹੁਤ ਆਉਂਦੇ ਹੋਣੇ ਵੋਟਾਂ ਵੇਲੇ ਤਾਂ।
ਅਸੀਂ ਪਾਉਂਦੇ ਨਹੀਂ ਵੋਟਾਂ, ਹੁਣ ਕਿਸੇ ਨੂੰ ਵੀ ਨਹੀਂ ਪਾਉਂਦੇ। ਅਸੀਂ ਕੀ ਕਰਨੀਆਂ ਵੋਟਾਂ ਪਾ ਕੇ, ਵੀ ਸਾਨੂੰ ਲਾਲਚ ਕੀ।
ਹੂੰ
ਹਾਂਜੀ ਬਸ।
ਕੰਮ ਹੀ ਨਹੀਂ ਜਦੋਂ ਹੁੰਦੇ ਸਾਡੇ।
ਹਾਂ, ਨਹੀਂ ਹੁੰਦੇ ਨਹੀਂ ਵੀਰ ਜੀ, ਇਸ ਗੱਲ ਕਾਹਦੀ ਹੈ ਪੁੱਤ।
ਕੰਮ ਹੀ ਨਹੀਂ ਹੁੰਦੇ। ਹਾਂ,
ਪਿੰਡ 'ਚ ਜਾ ਕੇ ਦੇਖ ਲਓ ਜੀ, ਸਾਡੀ ਗਲੀ ਦੇ ਵਿੱਚ ਕੋਈ ਤਾਂ ਇੰਨਾ ਨਰਕ ਆ ਜਿੰਨਾ ਵੀ ਹੈ ਨੀ, ਆਖੇ ਲੰਘਿਆ ਨਹੀਂ ਜਾਣਾ ਤੈਥੋਂ।
ਹੂੰ ਹੂੰ
ਹਾਂ, ਕੀ ਨਾ ਕਿ ਤੁਹਾਡਾ ਪਾਣੀ ਹੱਲ ਕਰਾਂਗੇ, ਐਂ ਕਰਾਂਗੇ, ਉਹ ਕਰਾਂਗੇ, ਕੁਛ ਨਹੀਂ ਕੀਤਾ।
ਉਹੀ ਤਾਂ ਹੈ।
ਇਹ ਤਾਂ ਕਹਿੰਦੇ ਸੀ ਬਹੁਤ ਕੰਮ ਕਰਾਂਗੇ ਪਿੰਡਾਂ 'ਚ ਆ ਕੇ।
ਤੇ ਫਿਰ ਹੁਣ ਪੁੱਛ ਲਓ ਜੀ ਜਾ ਕੇ ਵੀ ਨਹੀਂ ਕੀਤਾ ਕਿ ਨਹੀਂ ਕੀਤਾ।
ਕੋਈ ਕੰਮ ਨਹੀਂ ਕਰਿਆ।
ਹੂੰ ਕੀ ਫਰਕ ਹੈ ਪਹਿਲਾਂ ਭਗਵੰਤ ਮਾਨ ਤੇ ਆ ਹੁਣ ਵਾਲੀ ਸਰਕਾਰਾਂ 'ਚ? ਪਹਿਲਾਂ ਵਾਲੇ ਹੂੰ ਪਹਿਲਾਂ ਵਾਲੇ ਚੰਗੇ ਸੀ ਹੁਣ ਵਾਲੇ?
ਹਾਂ, ਬਾਹਲਾ ਫਰਕ ਹੈ ਜੀ, ਜਮੇ ਨਹੀਂ ਸੀ ਕੀਤਾ।
ਪਹਿਲਾਂ ਵਾਲੇ ਚੰਗੇ ਸੀ ਕਿ ਹੁਣ ਵਾਲੇ ਚੰਗੇ ਆ?
ਹੁਣ ਤਾਂ ਸਾਨੂੰ ਕੋਈ ਵੀ ਨਹੀਂ ਚੰਗਾ, ਹੁਣ ਤਾਂ ਸਾਰੇ ਹੀ ਮਾੜੇ ਐ। ਜਦੋਂ ਇੱਕ ਨੇ ਨਾ ਕੀਤਾ, ਹੁਣ ਨਵਾਂ ਤਾਜ਼ਾ ਕੋਈ ਹੋਰ ਆਜੂ, ਉਹ ਵੀ ਉਹੋ ਜਿਹਾ ਹੀ ਆਊ।
ਹੂੰ
ਆਪਦਾ ਘਰ ਬਣਾਉਣ ਨਹੀਂ ਆਉਂਦੇ ਆ ਤੇ ਪਿੰਡ ਵਿਹੜੇ ਕਨੀ ਨਹੀਂ ਝਾਕਦੇ।
ਇਹ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਆਮ ਘਰਾਂ ਦੇ ਵਿੱਚੋਂ ਆ, ਤੁਹਾਡੇ ਵਰਗੇ ਆ।
ਸਾਡਾ ਇੱਕ ਘਰ ਆਇਆ ਸੀ ਤੇ ਸਾਡੇ ਨੂੰ ਜਵਾਬ ਦਿੱਤਾ ਕਿ ਤੁਸੀਂ ਪਾ ਲਿਆ, ਜੇ ਅਸੀਂ ਜ਼ਿਮੀਂਦਾਰਾਂ ਤੋਂ ਬਾਜੂ ਸਵਾਏ ਲੈ ਕੇ ਪਾ ਲਿਆ, ਉਹ ਫਿਰ ਗਵਰਨਮੈਂਟ ਦਾ ਤਾਂ ਨਹੀਂ ਬਣ ਗਿਆ ਅਕੇ ਤੁਹਾਡੇ ਤਾਂ ਘਰ ਹੈਗਾ।
ਹੂੰ ਹੂੰ
ਮੈਨੂੰ ਆਪ ਨੂੰ ਆਖਿਆ
ਕਿਹਨੇ ਕਿਹਾ ਤੁਹਾਨੂੰ?
ਸਾਨੂੰ। ਹੁਣ ਮੈਂ ਕਿਹਦਾ ਨਾਂ ਲਵਾਂ? ਮੈਂ ਬ- ਬ- ਸਰਪੰਚ ਬੰਬਰੀ ਆਖ ਦਿੰਦੇ ਨੇ,
ਹੂੰ ਐਮਐਲਏ ਨਹੀਂ ਆਉਂਦਾ ਤੁਹਾਡੇ ਕੋਲੇ?
ਐਮਐਲਏ ਤਾਂ ਆਪ ਭੁੱਕੀਆਂ ਸੁੱਕੀਆਂ ਵੇਚਦੇ ਨੇ, ਸਹੀ ਗੱਲ ਹੈ, ਤੇ ਉਹਨਾਂ ਨੂੰ ਵੀ ਹਟਾ ਸਕਦਾ ਜਿਹੜੇ ਆਹ ਵੇਚਦੇ ਨੇ, ਟੀਕੇ ਲਾਉਂਦੇ ਨੇ।
ਹੂੰ ਹੂੰ
ਤੇ ਬਸ ਆਮ ਵਿਕਦਾ ਸਾਡੇ ਪਿੰਡ 'ਚ ਤਾਂ ਆਹ ਟੀਕੇ ਵੀ।
ਨਾਲੇ ਕਹਿੰਦੇ ਬੰਦ ਹੋ ਗਿਆ ਚਿੱਟਾ, ਜਮਾਂ ਨਹੀਂ ਵਿਕਦਾ।
ਕੁਛ ਨਹੀਂ ਬੰਦ ਹੋਇਆ, ਸਾਰਾ ਕੁਛ ਹੀ ਆਮ ਆ ਪੁੱਤ ਸਾਡੇ ਤਾਂ ਵਿਕਦਾ।
ਅੱਛਾ, ਇਹ ਤਾਂ ਕਹਿੰਦੇ ਆਪ ਬੰਦ ਕਰਤਾ ਸੀ, ਹੁਣ ਕੁਝ ਨਹੀਂ ਵਿਕਦਾ ਇੱਥੇ।
ਹਾਂ, ਜਾ ਕੇ ਦੇਖ ਲਿਓ, ਉਧਰੋਂ ਆ ਗਿਆ ਉਹ ਵੀ ਉਹਨਾਂ ਦੇ ਵੜੂਗਾ, ਉਹ ਉੱਧਰੋਂ ਆ ਗਿਆ ਉਹ ਵੀ ਉਹਨਾਂ ਦੇ ਵੜੂ ਵੇਚਣ ਵਾਲਿਆਂ ਦੇ।
ਹੂੰ ਇਹ ਹਾਲਾਤ ਨੇ ਬੇਬੇ ਹੈ।
ਹਾਂ, ਪੂਰੀ ਗੱਲ ਹੈ ਬਾਈ ਇਹ, ਮੈਂ ਗੱਪ ਨਹੀਂ ਮਾਰਦੀ, ਮੈਂ ਸੱਚ ਬੋਲਦੀ ਹਾਂ। ਜਿਹਦਾ ਇੱਕ ਮੁੰਡਾ ਹੈ, ਉਹਦਾ ਮਰ ਗਿਆ, ਉਹਦਾ ਤਾਂ ਬੇੜਾ ਗੁੰਮ ਹੋ ਗਿਆ।
ਹੂੰ ਹਾਂ।
ਫਿਰ ਇਹਨਾਂ ਦੇ ਐਮਐਲਏ ਦਾ ਤਾਂ ਸਾਨੂੰ ਕਿਤੇ ਕੋਈ ਅਸਰ ਨਹੀਂ।
ਹੂੰ ਐਤਕੀ ਤਾਂ ਬੇਬੇ ਵੋਟਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਦੇ ਸੀ, ਗੱਲਾਂ ਕਰਦੇ ਸੀ।
ਵਾਅਦੇ ਹੀ ਵਾਅਦੇ ਸੀ, ਕੁਛ ਲੈਣ ਦੇਣ ਨੂੰ ਕੁਛ ਨਹੀਂ ਉਹਨਾਂ ਦੀ ਜੇਬ 'ਚ।
ਹੂੰ
ਹਾਂ, ਵਾਅਦੇ ਹੀ ਵਾਅਦੇ ਆ ਇਕੱਲੇ।
ਹੁਣ ਵੋਟਾਂ ਪਾਉਂਗੇ?
ਉਹ ਤਾਂ ਸਾਡੀ ਮਰਜ਼ੀ ਰਹਿ ਗਈ, ਚੁੱਲ੍ਹੇ 'ਚ ਅੱਗ ਮਚਾ ਲਾਂਗੇ।
ਹੂੰ
ਹਾਂ, ਉਹ ਤਾਂ ਸਾਡੀ ਮਰਜ਼ੀ ਆ ਨਾ ਹੁਣ,
ਪਾਲ ਆ ਜਾਓ,
ਹੂੰ
ਆ ਜਾ।
ਜਦੋਂ ਸਾਡਾ ਪਹਿਲਾਂ ਨਹੀਂ ਕੁਛ ਕੀਤਾ, ਇਹੋ ਜਿਹੇ ਵੋਟ ਵਾਲੇ ਕੁਛ ਕਰਨਗੇ ਹੁਣ ਫੇਰ।
ਹੂੰ
ਵੋਟਾਂ ਪਾ ਕੇ ਕਰਾਂਗੇ ਵੀ ਕੀ? ਨਹੀਂ ਪਾਉਂਦੇ ਅਸੀਂ ਤਾਂ ਕਿਸੇ ਨੂੰ ਵੀ ਨਹੀਂ ਪਾਉਂਦੇ, ਨਾ ਕਿਸੇ ਐਮ ਐਲ ਏ ਨੂੰ ਪਾਗੇ, ਨਾ ਕਿਸੇ ਕੋਈ ਵੀ ਆ ਜੇ। ਸਾਡੇ ਜਾ ਕੇ ਹਾਲਤ, ਮੇਰੇ ਘਰ ਦੀ ਹਾਲਤ ਜਾ ਕੇ ਦੇਖੋ ਪਹਿਲਾਂ। ਇੱਕ ਬੱਚਾ ਮੇਰਾ ਉਹ ਵੀ ਪਾਗਲ ਹੋਇਆ ਬੈਠਾ, ਬਜ਼ੁਰਗ ਉਹ ਮੰਜੇ ਤੇ ਬੈਠਾ, ਕੋਈ ਨਹੀਂ ਕਿਸੇ ਕੇ ਨਹੀਂ ਝਾਕਦਾ।
ਔਖੀ ਤੇ ਔਖੀ ਦੁਨੀਆ ਪਈ ਆ, ਕੁਛ ਦਿੰਦੇ ਨੇ ਹੱਥਾਂ ਨਾਲ ਦੀ ਕਮਾਈ ਅਗਲਾ ਖਾਂਦਾ।
ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਅਸੀਂ ਬਦਲਾਅ ਕਰ ਦਿਆਂਗੇ, ਅਸੀਂ ਆਮ ਘਰਾਂ ਦੇ ਤੁਹਾਡੇ ਸਾਰੇ ਕੰਮ ਹੋਣਗੇ।
ਕੁਛ ਨੇ ਕੁਛ ਨਹੀਂ ਕੀਤਾ ਵੀਰੇ ਉਹ ਸਾਡਾ ਤਾਂ।
ਹੂੰ
ਅੱਖਾਂ ਦੇ ਮਰੀਜ਼ ਲੰਚ ਪਾਏ ਵੇ ਨਾ ਫਿਰਦੇ ਧੱਕੇ ਖਾਂਦੇ। ਦੱਸ ਤਾਂ ਆਪਾਂ ਵੀ ਸਾਡਾ ਤਾਂ, ਅਸੀਂ ਤਾਂ ਅੱਖਾਂ ਦੇ ਮਰੀਜ਼ ਆ ਫਿਰਦੇ ਧੱਕੇ ਖਾਂਦੇ ਮਿੱਟੀਆਂ ਘੱਟਿਆਂ 'ਚ।
ਸਹੀ ਗੱਲ ਆ। ਬੈਂਚ ਪਵਾਏ ਹੋਏ
ਕੋਈ ਸਾਨੂੰ ਤਾਂ ਕੋਈ ਹਜ਼ਾਰ ਨਹੀਂ ਦਿੰਦਾ ਕੋਈ। ਸਾਡੀ ਤਾਂ ਪੈਨਸ਼ਨ ਵੀ ਉਹ ਵੀ ਹਜੇ ਰੁਕੀ ਪਈ ਹੈਗੀ।
ਪੈਨਸ਼ਨ ਪੁਨਸ਼ਨ ਮਿਲ ਜਾਂਦੀ ਟਾਈਮ ਸਿਰ?
ਹਾਂ, ਮਿਲਦੀ ਸੀ ਅੱਗੇ, ਹੁਣ ਰੁਕੀ ਵੀ ਹੈ ਵੀਰੇ,
ਹੁਣ ਰੋਕਤੀ ਹੈ,
ਰੁਕੀ ਵੀ ਹੈਗੀ, ਸਾਰੀ ਰੁਕੀ ਵੀ ਹੈ ਸਾਰੇ ਪਿੰਡਾਂ 'ਚ।
ਭੱਜ ਲੈ ਭੱਜ ਲੈ।
ਰੇਗਾਂ ਦੇ ਪੈਸੇ ਵੀ ਨਹੀਂ ਸਾਡੇ ਤਾਂ ਹਜੇ ਚੱਲੇ।
ਨਰੇਗਾ ਦੇ ਪੈਸੇ ਵੀ ਨਹੀਂ ਆਏ?
ਆਹ ਦੋ ਦੋ ਮਹੀਨੇ ਹੋ ਗਏ ਨੇ ਸਾਨੂੰ ਰੁਕੇ ਵੇ ਆ।
ਆਏ ਨੀ ਜੀ, ਰੁਕੇ ਹੋਏ ਪਏ, ਕੰਮ ਕਰੀ ਜਾਂਦੇ ਆ, ਪੈਸੇ ਆਉਂਦੇ ਨੀ।
ਹੂੰ ਕਿੰਨਾ ਟਾਈਮ ਹੋ ਗਿਆ ਕੰਮ ਤੇ ਲੱਗੇ ਨੂੰ?
ਵਾਹਵਾ ਚਿਰ ਹੋ ਗਿਆ ਜੀ।
ਹੂੰ ਅੱਛਾ, ਕੋਈ ਪੈਸਾ ਨਹੀਂ ਮਿਲਿਆ?
ਹਾਂ ਦੋ ਨਾ ਨਾ ਕੋਈ ਨਹੀਂ ਮਿਲਿਆ।
ਹੁਣ ਫਿਰ ਘਰੋਂ ਨਾ ਖਰਚਾ ਪਾਣੀ ਚਲਾ ਰਹੇ?
ਘਰੋਂ ਹੀ ਖਰਚਾ, ਹਾਂ ਜੀ, ਘਰੋਂ ਹੀ ਹੈ ਖਰਚਾ। ਹਾਂ, ਸਹੀ ਗੱਲ ਆ। ਹਾਂ, ਜਿਹੜਾ ਫਿਰ ਉਹ
ਕੋਈ ਆ ਜਿਹੜੀ ਸਰਕਾਰ ਕਹਿੰਦੀ ਤੁਹਾਨੂੰ ਪੈਸੇ ਦੇਵਾਂਗੇ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਏ ਮਹੀਨਾ।
ਨਾ ਨਾ, ਆਇਆ ਨਹੀਂ ਜੀ, ਕੁਛ ਨਹੀਂ ਆਇਆ।